ਸੁਖਰੀਤ ਕੌਰ, ਉਮਰ ਸਿਰਫ ਅੱਠ ਸਾਲ, ਤੀਜੀ ਜਮਾਤ ਦੀ ਵਿਦਿਆਰਥਣ, ਪਰ ਸ਼ੌਂਕ ਘੋੜਿਆਂ ਦੀ ਸੇਵਾ ਕਰਨ ਦਾ, ਘੋੜਸਵਾਰੀ ਕਰਨ ਦਾ। ਨਾਮ ਪਿੱਛੇ ਕੌਰ ਹੈ, ਸਿੰਘਾਂ ਦੀ ਧੀ ਹੈ, ਤਾਂ ਡਰ ਕਿੱਥੋਂ ਹੋਏਗਾ? ਘੋੜਸਵਾਰੀ ਕਰਦਿਆਂ ਜਮਾਂ ਵੀ ਮੂੰਹ ਤੇ ਡਰ ਨਹੀਂ ਨਜ਼ਰ ਆ ਰਿਹਾ, ਨਾ ਹੀ ਅੱਖਾਂ ਦੇ ਵਿੱਚ ਕਿਸੇ ਪ੍ਰਕਾਰ ਨਾਲ ਕੋਈ ਡਰ ਹੈ। ਜਿੱਥੇ ਲੱਖਾਂ ਦਾ ਇਕੱਠ ਹੋਵੇ, ਉਸ ਦੇ ਵਿੱਚ ਘੋੜਸਵਾਰੀ ਕਰਨੀ ਕਿਹੜਾ ਸੌਖੀ ਹੈ, ਪਰ ਸ਼ੌਂਕ ਜਿਹੜਾ ਹੈ ਉਹ ਘੋੜਸਵਾਰੀ ਦਾ ਇੰਨਾ ਹੈ ਕਿ ਮੂੰਹ ਤੇ ਤੁਹਾਨੂੰ ਖੁਸ਼ੀ ਜਿਹੜੀ ਹੈ ਉਹ ਵੀ ਜ਼ਰੂਰ ਨਜ਼ਰ ਆ ਰਹੀ ਹੋਏਗੀ। ਜਿਹਨੂੰ ਇਸ ਦਾ ਸ਼ੌਂਕ ਚੜ੍ਹ ਜੇ, ਉਹ ਦੁਨੀਆ ਦੇ ਵਿੱਚ ਕੋਈ ਹੋਰ ਨਸ਼ਾ ਕਰ ਨਹੀਂ ਸਕਦਾ। ਕਹਿੰਦੇ ਨੇ ਜਿਹਨੂੰ ਘੋੜਿਆਂ ਦੀ ਸੇਵਾ ਕਰਨ ਦਾ, ਘੋੜਸਵਾਰੀ ਕਰਨ ਦਾ ਨਸ਼ਾ ਲੱਗ ਜੇ, ਉਹਨੂੰ ਦੁਨੀਆ ਦਾ ਕੋਈ ਹੋਰ ਨਸ਼ਾ ਨਹੀਂ ਲੱਗ ਸਕਦਾ। ਜਿਸ ਬੱਚੇ ਨੇ ਛੋਟੀ ਉਮਰੇ ਇਹਨਾਂ ਦੀ ਸੇਵਾ ਕਰ ਲਈ, ਉਹ ਗਲਤ ਸੰਗਤ ਦੇ ਵਿੱਚ ਨਹੀਂ ਜਾਂਦਾ। ਅੱਜ ਤੁਹਾਨੂੰ ਇੱਕ ਧੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ। ਅੱਠ ਸਾਲਾਂ ਇਸ ਦੀ ਉਮਰ ਹੈ, ਤੀਜੀ ਕਲਾਸ ਦੀ ਇਹ ਜਿਹੜੀ ਹੈ ਧੀ ਹੈ, ਤੀਜੀ ਕਲਾਸ ਦੇ ਵਿੱਚ ਇਹ ਧੀ ਹੈ, ਪਰ ਇਹਨੂੰ ਕਿਸੇ ਪ੍ਰਕਾਰ ਨਾਲ ਡਰ ਨਹੀਂ ਲੱਗਦਾ। ਮੇਲੇ ਦੇ ਵਿੱਚ ਘੋੜਸਵਾਰੀ ਕੀਤੀ, ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਵੀ ਕਿਸ ਹਿਸਾਬ ਨਾਲ ਘੋੜਸਵਾਰੀ, ਜਦੋਂ ਮੇਲੇ ਦੇ ਵਿੱਚ ਲੱਖਾਂ ਦਾ ਇਕੱਠ ਹੈ, ਲੱਖਾਂ ਦੇ ਇਕੱਠ ਦੇ ਵਿੱਚ ਘੋੜਸਵਾਰੀ ਕੀਤੀ, ਮੂੰਹ ਦੇ ਉੱਪਰ ਕਿਸੇ ਤਰੀਕੇ ਨਾਲ ਕੋਈ ਡਰ ਜਿਹੜਾ ਹੈ ਉਹ ਨਹੀਂ ਨਜ਼ਰ ਆਇਆ। ਹੁਣ ਇਸ ਧੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਗੱਲ ਹੈ ਵੈ ਸਿੰਘਾਂ ਦੀ ਧੀ ਹੈ ਤੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਅ, ਪੁੱਤਰ ਤੁਹਾਡਾ ਨਾਮ ਕੀ ਹੈ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਰੀਤ ਕੌਰ ਹੈ।
ਸੁਖਰੀਤ ਕੌਰ। ਉਮਰ ਕਿੰਨੀ ਹੈ?
ਅੱਠ ਸਾਲ।
ਅੱਠ ਸਾਲ ਉਮਰ ਹੈ ਤੇ ਤੁਸੀਂ ਘੋੜਸਵਾਰੀ ਕਰਦੇ ਹੋ, ਘੋੜਿਆਂ ਦੀ ਸੇਵਾ ਵੀ ਕਰਦੇ ਹੋ। ਇੰਨਾ ਮੇਲਾ ਭਰਿਆ ਹੋਇਆ, ਲੱਖਾਂ ਲੋਕ ਹੈ, ਘੋੜਸਵਾਰੀ ਕਰਦਿਆਂ ਡਰ ਨਹੀਂ ਲੱਗਦਾ? ਵੀਡੀਓਜ਼ ਵੀ ਤੁਹਾਡੀਆਂ ਲੋਕਾਂ ਨੇ ਦੇਖ ਲਈਆਂ, ਬੜੀਆਂ ਵਾਇਰਲ ਹੋ ਰਹੀਆਂ, ਦੇਸ਼ੀਆਂ ਵਿਦੇਸ਼ਾਂ ਵਿੱਚ ਲੋਕੀ ਦੇਖ ਰਹੇ ਆ, ਪਰ ਘੋੜਸਵਾਰੀ ਕਰਦਿਆਂ ਡਰ ਨਹੀਂ ਲੱਗਿਆ?
ਨਹੀਂ, ਮੈਨੂੰ ਡਰ ਨਹੀਂ ਲੱਗਿਆ ਘੋੜਸਵਾਰੀ ਕਰਦੇ ਹੋਏ।
ਸ਼ੌਂਕ ਹੈ ਤੁਹਾਨੂੰ ਘੋੜਸਵਾਰੀ ਕਰਨ ਦਾ?
ਹਾਂਜੀ।
ਇਹ ਸ਼ੌਂਕ ਕਿੱਦਾਂ ਪਿਆ?
ਮੈਂ ਜੂਨ ਦੀ ਛੁੱਟੀਆਂ 'ਚ ਆਪਦੇ ਮਾਮੂ ਜੀ ਕੋਲ ਆਈ ਸੀ। ਪਹਿਲਾਂ ਮੈਨੂੰ ਡਰ ਲੱਗਦਾ ਸੀ ਘੋੜਿਆਂ ਤੋਂ, ਫਿਰ ਹੌਲੀ ਹੌਲੀ ਇਹਨਾਂ ਨਾਲ ਮੋਹ ਪੈ ਗਿਆ, ਫਿਰ ਡਰ ਲੱਗਣੋਂ ਹਟ ਗਿਆ।
ਹੁਣ ਕੀ, ਹੁਣ ਸ਼ੌਂਕ ਪੈ ਗਿਆ?
ਹਾਂਜੀ।
ਜਦੋਂ ਘੋੜਸਵਾਰੀ ਕਿਹਾ ਸੀਗਾ ਵੀ ਘੋੜਸਵਾਰੀ ਸਿੱਖਣੀ ਆ, ਮਾਤਾ ਜੀ ਨੇ ਡਾਂਟ ਨਹੀਂ ਮਾਰੀ ਸੀਗੀ ਵੀ ਛੱਡ, ਅਜੇ ਛੋਟੀ ਆ, ਐਵੇਂ ਡਿੱਗ ਡੁੱਗ ਨਾ ਜਾਈਂ, ਕੋਈ ਗੱਲ ਨਹੀਂ ਕਹੀ ਸੀ?
ਹਾਂਜੀ, ਗਈ ਸੀ।
ਫਿਰ ਤੁਸੀਂ ਇਹਨਾਂ ਨੂੰ ਕੀ ਕਿਹਾ ਵੀ ਮੈਂ ਸਿੱਖਣੀ ਸਿੱਖਣੀ ਹੈ?
ਹਾਂਜੀ।
ਤੇ ਸਿੰਘ ਸਾਹਿਬ ਨਾਲ ਹੁਣ ਗੱਲ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਮਾੜਾ ਜਿਹਾ ਚਾਨਣਾ ਪਾਓਗੇ, ਕਿਉਂਕਿ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਜਿਹੜੇ ਬੱਚੇ ਨੂੰ ਆਹ ਨਸ਼ਾ ਪੈ ਜੇ ਨਾ, ਉਹਨੂੰ ਕੋਈ ਹੋਰ ਨਸ਼ਾ ਨਹੀਂ ਲੱਗ ਸਕਦਾ, ਉਹ ਦੁਨੀਆ ਦੇ ਵਿੱਚ ਗਲਤ ਸੰਗਤ ਦੇ ਵਿੱਚ ਨਹੀਂ ਜਾ ਸਕਦਾ, ਕਿਉਂਕਿ ਸਮਾਂ ਹੀ ਨਹੀਂ ਮਿਲਣਾ ਇਹਨਾਂ ਦੀ ਸੇਵਾ ਤੋਂ। ਤੇ ਇਸ ਧੀ ਦਾ ਰੁਝਾਨ ਕਿੱਦਾਂ ਆਇਆ ਇਸ ਵੱਲ ਤੇ ਤੁਸੀਂ ਇਹਨੂੰ ਕਿੱਦਾਂ ਲੈ ਕੇ ਆਏ, ਉਸ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਸੱਚਾ ਬਚਨ ਹੈ ਜੀ ਤੁਹਾਡਾ। ਜਿਹੜਾ ਇਹ ਨਸ਼ਾ ਹੈ, ਘੋੜਿਆਂ ਦਾ ਨਸ਼ਾ ਹੈ, ਉਹ ਹੋਰ ਪਾਸੇ ਵੱਲ ਦੇਖਣ ਵੀ ਨਹੀਂ ਦਿੰਦਾ, ਕਿਉਂਕਿ ਇਹਨਾਂ ਨਾਲ ਇੱਕ ਨਿੱਜੀ ਇਸ਼ਕ ਹੈ ਜਿਹੜਾ ਮੁਹੱਬਤ ਹੋ ਜਾਂਦੀ ਹੈ ਘੋੜਿਆਂ ਦੇ ਨਾਲ, ਜਿਹੜਾ ਆਪਾਂ ਨੂੰ ਕਿਸੇ ਹੋਰ ਕਿਸੇ ਪਾਸੇ ਵੀ ਬੱਚਾ ਕਿਸੇ ਗਲਤ ਸੰਗਤ 'ਚ, ਕਿਸੇ ਗਲਤ ਪਾਸੇ ਕਦਮ ਨਹੀਂ ਚੱਕਦਾ, ਚਾਹੇ ਉਹ ਧੀ ਹੈ ਚਾਹੇ ਉਹ ਪੁੱਤ ਹੈ। ਜਿਹਨੂੰ ਘੋੜਿਆਂ ਦਾ ਸ਼ੌਂਕ ਪੈ ਗਿਆ ਉਹ ਕਿਸੇ ਵੀ ਗਲਤ ਪਾਸੇ ਨਹੀਂ ਜਾਊਗਾ। ਇਹ ਇਹ ਪੱਕਾ ਹੀ ਪ੍ਰਣ ਹੈ ਇੱਕ ਘੋੜਿਆਂ ਦੇ ਵਿੱਚ, ਕਿਉਂਕਿ ਘੋੜਿਆਂ ਨਾਲ ਪ੍ਰੇਮ ਹੀ ਇੰਨਾ ਪੈ ਜਾਂਦਾ ਹੈ। ਇਹ ਚਲਦੀ ਚੜ੍ਹਦੀ ਕਲਾ ਦੀ ਜਿਹੜੀ ਪ੍ਰਤੀਕ ਨੇ ਘੋੜੇ, ਘੋੜੇ ਰਾਜ ਦੀਆਂ ਨਿਸ਼ਾਨੀਆਂ ਨੇ। ਸਾਡੇ ਗੁਰੂਆਂ ਨੇ ਸਾਨੂੰ ਮਤਲਬ ਵੀ ਸਾਡੇ 'ਤੇ ਕਿਰਪਾ ਕੀਤੀ ਆ, ਸਾਨੂੰ ਸਾਡੇ ਸਾਨੂੰ ਹੁਕਮ ਵੀ ਆ ਮਹਾਰਾਜ ਦਾ ਵੀ ਸਾਡੇ ਜਾਨ ਭਾਈ ਨੇ ਇਹਨਾਂ ਦਾ ਅਭਿਆਸ ਕਰਨਾ ਹੈ ਘੋੜਸਵਾਰੀ ਦਾ, ਗੱਤਕੇ ਦਾ, ਤਾਂ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਥ ਦੇਣਗੇ, ਸਾਡਾ ਕੰਮ ਦੇਣਗੇ। ਜੰਗਾਂ ਯੁੱਧਾਂ ਦੇ ਵਿੱਚ ਸਾਡਾ ਬੜਾ ਸਾਥ ਦਿੱਤਾ ਘੋੜਿਆਂ ਨੇ। ਇਹ ਆਪਣੀ ਭਾਣਜੀ ਆ ਜੀ।
ਅੱਛਾ, ਇਹ ਤੁਹਾਡੀ ਭਾਂਜੀ ਹੈ।
ਹਾਂਜੀ, ਜੂਨ ਦੀਆਂ ਛੁੱਟੀਆਂ 'ਚ ਆਈ ਸੀ। ਬੱਚੇ ਫੋਨ ਫਾਨ ਦੇਖਦੇ ਆ, ਟੀ ਵੀ ਚਲਾ ਲਿਆ। ਮੈਂ ਕਿਹਾ ਵੀ ਜਦੋਂ ਬੱਚਾ ਆਇਆ ਤਾਂ ਕੋਈ ਫਾਇਦਾ ਖੱਟ ਕੇ ਜਾ ਪੁੱਤ, ਕੋਈ ਸਿੱਖ ਕੇ ਜਾ, ਹਨਾ, ਕੋਈ ਗੁਰਬਾਣੀ ਸਿੱਖ, ਕੋਈ ਗੱਤਕਾ ਸਿੱਖ, ਘੋੜਸਵਾਰੀ ਸਿੱਖ। ਚਲੋ ਇਹਦਾ ਘੋੜਸਵਾਰੀ 'ਚ ਰੁਝਾਨ ਬਣ ਗਿਆ। ਡਰਦੀ ਸੀ, ਬਹੁਤ ਡਰਦੀ ਸੀ, ਹੱਥ ਲਾਉਣ ਤੋਂ ਵੀ ਡਰਦੀ ਸੀ।
ਹੱਥ ਲਾਉਣ ਤੋਂ ਵੀ?
ਹਾਂਜੀ, ਬਹੁਤ ਜ਼ਿਆਦਾ ਡਰਦੀ ਸੀ, ਪਰ ਮਤਲਬ ਵੀ ਸਮੇਂ ਨਾਲ, ਅਭਿਆਸ ਨਾਲ, ਬੜੀ ਕਿਰਪਾ ਮਹਾਰਾਜ ਦੀ ਕਿਰਪਾ ਹੀ ਆ, ਤੇ ਅੱਜ ਤੁਸੀਂ ਤੁਹਾਡੇ ਸਾਹਮਣੇ ਹੀ ਆ, ਸਾਰਾ ਮੇਲਾ ਦੇਖਦਾ ਜੀ। ਹਾਂਜੀ,
ਤੁਹਾਡੇ ਮਾਮਾ ਜੀ ਕਹਿੰਦੇ ਪਹਿਲਾਂ ਤਾਂ ਬਹੁਤ ਡਰਦੇ ਸੀ ਤੇ ਹੁਣ ਜਮਾਂ ਨਹੀਂ ਡਰ ਰਿਹਾ।
ਹਾਂਜੀ।
ਆਸ-ਪਾਸ ਜਿਹੜੇ ਬੱਚੇ ਨੇ, ਜਿਹੜੇ ਤੁਹਾਡੇ ਕਲਾਸਮੇਟਸ ਆ, ਉਹਨਾਂ ਨੂੰ ਦੱਸਦੇ ਹੋ ਮੈਂ ਘੋੜਸਵਾਰੀ ਕਰਦੀ ਆ?
ਹਾਂਜੀ, ਦੱਸਦੀ ਹਾਂ।
ਉਹ ਕੀ ਕਹਿੰਦੇ ਆ ਫਿਰ?
ਉਹ ਕਹਿੰਦੇ ਨੇ ਬਹੁਤ ਵਧੀਆ।
ਬਹੁਤ ਵਧੀਆ। ਟੀਚਰਸ ਟੀਚਰਸ ਕਹਿੰਦੇ ਨੇ ਵੀ ਬਹੁਤ ਵਧੀਆ, ਜਾਂ ਟੀਚਰਸ ਕਹਿੰਦੇ ਪੜ੍ਹ ਲਓ ਪਹਿਲਾਂ?
ਟੀਚਰਸ ਕਹਿੰਦੇ ਨੇ ਬਹੁਤ ਵਧੀਆ।
ਪੜ੍ਹ ਲਓ। ਮਾਪੇ ਸਾਥ ਦਿੰਦੇ ਆ? ਮਾਪੇ ਕਹਿੰਦੇ ਵੀ ਹਾਂ ਕਰੋ?
ਹਮ, ਪਹਿਲਾਂ ਪਹਿਲਾਂ ਤਾਂ ਮੈਨੂੰ ਦੋਨਾਂ ਨੂੰ ਹੀ ਡਰ ਲੱਗਦਾ ਸੀ ਡਿੱਗ ਜੂਗੀ, ਹੁਣ ਕਹਿੰਦੇ ਨੇ।
ਹੁਣ ਨਹੀਂ ਲੱਗਦਾ? ਹੁਣ
ਨਹੀਂ।
ਤੁਹਾਡੀ ਭੈਣ ਨੇ ਤੁਹਾਨੂੰ ਫਿਰ ਕਿਹਾ ਨਹੀਂ ਵੀ ਕਿੱਧਰ ਮੇਰੀ ਧੀ ਨੂੰ ਪਾਈ ਜਾਂਦਾ, ਛੱਡ ਐਵੇਂ ਸੱਟ ਸੁੱਟ ਨਾ ਲਵਾ ਦੀ ਇਹਦੇ?
ਆ ਇਹਦੀ ਭੈਣ ਤਾਂ ਡਰਦੇ ਸੀ, ਉਹ ਬਾਈ ਆਪ ਚੜ੍ਹਦੀ ਕਲਾ ਦਾ ਪ੍ਰਾਹੁਣਾ ਆਪਣਾ, ਤੇ ਉਹ ਵੀਰ ਕਹਿੰਦਾ ਵੀ ਕੋਈ ਗੱਲ ਨਹੀਂ, ਚਲੋ ਚੰਗਾ ਗੁਣ ਪੈਦਾ ਹੋਣਾ ਚਾਹੀਦਾ ਬੱਚੇ ਦਾ।
ਅੱਛਾ,
ਰਿਸਕ ਤਾਂ ਹਰੇਕ ਚੀਜ਼ 'ਚ ਹੀ ਅੱਜ ਕੱਲ੍ਹ, ਆਪਾਂ ਸੜਕ 'ਤੇ ਚੜ੍ਹੇ ਆ ਉਹਦੇ 'ਚ ਵੀ ਰਿਸਕ ਆ, ਹਨਾ, ਤੇ ਜੇ ਕੁਛ ਸਿੱਖਣਾ ਤਾਂ ਮਿਹਨਤ ਲੱਗਦੀ ਆ, ਤੇ ਰਿਸਕ ਸੋਚ ਕੇ ਨਹੀਂ ਸਿੱਖਿਆ ਜਾਂਦਾ, ਹਨਾ। ਅਗਲਾ ਮਤਲਬ ਚੰਗਾ ਸੋਚ ਕੇ ਆਪਾਂ ਸਿੱਖਦੇ ਆ, ਤੇ ਮਹਾਰਾਜ ਨੇ ਕਿਰਪਾ ਵੀ ਕੀਤੀ ਆ, ਕੋਈ ਸੱਟ ਫੇਟ ਨਹੀਂ, ਕੋਈ ਡਰ ਨਹੀਂ। ਘੋੜੇ 'ਤੇ ਕਾਹਦਾ ਡਰ ਹੈ ਜੀ, ਉੱਤੇ ਬੈਠ ਕੇ ਘੋੜਾ ਚਲਾਉਣਾ, ਤੇ ਘੋੜੇ ਨਾਲ ਪਿਆਰ ਹੋਣਾ ਚਾਹੀਦਾ। ਜੇ ਤੁਹਾਡੀ ਉਹਦੇ ਨਾਲ ਮੁਹੱਬਤ ਆ ਤਾਂ ਕੋਈ ਨਹੀਂ, ਘੋੜਾ ਸਵਾਰ ਨੂੰ ਕਦੇ ਸੱਟ ਨਹੀਂ ਮਾਰਦਾ ਜੀ। ਅਸੀਂ ਆਪ ਬੜੇ ਵਾਰ ਡਿੱਗੇ ਵੀ ਆ ਸ਼ੁਰੂ ਦੇ ਵਿੱਚ, ਬਹੁਤ ਘੋੜਿਆਂ ਤੋਂ ਸੱਟਾਂ ਵੀ, ਪਰ ਕਦੇ ਵੀ ਇੱਦਾਂ ਦੀ ਕੋਈ ਮੇਜਰ ਸੱਟ ਨਹੀਂ ਵੱਜੀ ਵੀ ਕਦੇ ਕੋਈ ਨੁਕਸਾਨ ਜਾਨੀ ਮਾਲੀ ਇੱਦਾਂ ਦਾ ਹੋਇਆ ਹੋਵੇ। ਤੇ ਘੋੜਾ ਆਪਦੇ ਮਾਲਕ ਦੀ ਰੱਖਿਆ ਕਰਦਾ। ਜੇ ਉਹਦੇ ਨਾਲ ਤੁਹਾਡੀ ਰੂਹ ਮਿਲੀ ਆ ਤਾਂ ਤੁਸੀਂ ਮੁਹੱਬਤ ਦੇ ਨਾਲ ਘੋੜੇ ਨਾਲ ਸਵਾਰੀ ਕਰਦੇ ਹੋ, ਉਹਨੂੰ ਸਮਝ ਕੇ ਕਰਦੇ ਹੋ, ਕਦੇ ਸੱਟ ਨਹੀਂ ਮਾਰਦਾ ਜੀ ਘੋੜਾ। ਹਾਂਜੀ
ਐਵੇਂ ਨੀ ਗੁਰੂ ਸਾਹਿਬ ਨੇ ਇਹਨੂੰ ਜਾਨ ਪਾਈ।
ਹਾਂਜੀ, ਜਾਨ ਭਾਈ ਆ, ਜਾਨ ਭਾਈ, ਜਾਨ ਤੋਂ ਪਿਆਰਾ ਭਰਾ, ਜਾਨ ਤੋਂ ਪਿਆਰਾ ਭਰਾ ਮਤਲਬ ਜਾਨ ਭਾਈ। ਇਹ ਸਾਡੇ ਜਾਨ ਭਾਈ ਆ ਜੀ, ਤੇ ਇਹ ਸਮਝਦੇ ਆ ਜੀ, ਸਿੰਘਾਂ ਨੂੰ ਸਮਝਦੇ ਆ, ਆਪਦੇ ਸਵਾਰ ਨੂੰ ਸਮਝਦੇ ਆ।
ਹਾਂਜੀ
ਇੱਕ ਮੈਂ ਦੇਖੀ ਆ, ਮੈਂ ਇੱਥੇ ਪੂਰਾ ਮੇਲਾ ਦੇਖ ਲਿਆ, ਮੈਂ ਕਿਸੇ ਘੋੜੇ ਦੇ ਉੱਪਰ ਨਾ ਕਾਠੀ ਨਹੀਂ ਮੈਨੂੰ ਨਜ਼ਰ ਆਈ।
ਹਾਂਜੀ
ਤੁਹਾਡੇ ਇੱਥੇ ਜਿੰਨੇ ਵੀ ਘੋੜੇ ਖੜੇ ਨੇ, ਸਾਰਿਆਂ ਤੇ ਤੁਸੀਂ ਕਾਠੀਆਂ ਪਾ ਕੇ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ
ਮਤਲਬ ਜਦੋਂ ਘੋੜਸਵਾਰੀ ਕਰਨ ਦੀ ਲੋੜ ਪਈ, ਮਤਲਬ ਤਿਆਰ ਬਰ ਤਿਆਰ ਹੋ ਕੇ ਨਾਲੋਂ ਨਾਲ ਘੋੜਸਵਾਰੀ ਕਰੇ।
ਹਾਂਜੀ ਤਿਆਰ ਬਰ ਹਾਂਜੀ ਤਿਆਰ ਬਰ ਤਿਆਰ, ਜੱਤੋ ਪੈਰ ਤਿਆਰ ਬਰ ਤਿਆਰ ਹੈ। ਖਾਲਸੇ ਹੀ ਉਹ ਹੈ ਜੀ ਜਿਹਦਾ ਕਮਰ ਕਸਾ ਕਸਿਆ ਤਿਆਰ ਬਰ ਤਿਆਰ ਹੈ, ਤੇ ਘੋੜਿਆਂ ਦੇ ਵੀ ਕਮਰ ਕਸੇ ਲੱਗੇ ਚਾਹੀਦੇ ਆ, ਹੈ ਨਾ, ਜਦੋਂ ਮਰਜ਼ੀ ਚੜੋ। ਤੇ ਇੱਕ ਫਿਰ ਹੁਣ ਜਦੋਂ ਕੋਈ ਲੋੜ ਪੈ ਜੇ ਤੇ ਆਪਾਂ ਪਹਿਲਾਂ ਕਾਠੀਆਂ ਭਾਲਦੇ ਫਿਰੀਏ, ਹੈ ਨਾ ਜੀ। ਹਾਂਜੀ, ਇਹੀ ਗੱਲ ਆ ਜੀ।
ਇੱਕ ਇਹ ਵੀ ਹੈ, ਬਾਬਾ ਜੱਸਾ ਸਿੰਘ ਨਾਲ ਮੇਰੀ ਜਦੋਂ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਅਸਲੀ ਘੋੜਾ ਉਹੀ ਹੈ ਵੀ ਜਿਹਦੇ ਤੇ ਤੁਸੀਂ ਚੜ੍ਹ ਕੇ ਘੋੜਸਵਾਰੀ ਕਰ ਸਕਦੇ ਹੋ, ਜਿਹੜਾ ਭੱਜੇ, ਜੇ ਤੇ ਤੁਸੀਂ ਨੇਜ਼ਾਬਾਜ਼ੀ ਕਰ ਸਕਦੇ ਹੋ, ਉਹ ਅਸਲ ਦੇ ਵਿੱਚ ਘੋੜਾ ਆਉਂਦਾ।
ਕਰ ਦਿਓ। ਹਾਂਜੀ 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 ਹਾਂਜੀ
ਇਹ ਨਹੀਂ ਵੀ ਆਪਾਂ ਕਹੀਏ ਵੀ ਆਹ ਸਾਡਾ ਘੋੜਾ ਕਰੋੜਾਂ ਦਾ ਤੇ ਅਸੀਂ ਉਹਦੇ ਤੇ ਕਦੇ ਚੜ੍ਹ ਕੇ ਨਹੀਂ ਦੇਖਿਆ।
ਹਾਂਜੀ
ਅਸਲੀ ਘੋੜੇ ਦੀ ਜਿਹੜੀ ਬਣਤਰ ਹੈ, ਉਹ ਗੇਮਸ ਵਾਸਤੇ, ਉਹ ਭੱਜਣ ਵਾਸਤੇ, ਉਹ ਉਸੇ ਕਰਕੇ ਬਣੀ ਆ।
ਹਾਂਜੀ।
ਤਾਂ ਹੀ ਅਸੀਂ ਗੱਡੀਆਂ ਦੀ ਵੀ ਜਦੋਂ ਪਾਵਰ ਗਿਣਦੇ ਆ ਤਾਂ ਹੋਰਸ ਪਾਵਰ ਦੇ ਵਿੱਚ ਗਿਣਦੇ ਆ।
ਦੇਖੋ, ਪਾਵਰ ਦਾ ਸਭ ਤੋਂ ਵੱਡਾ ਸਿੰਬਲ ਘੋੜੇ ਤੋਂ ਲਿਆ ਗਿਆ। ਜਾਨ ਵਾਲੇ ਤਾਂ ਹੋਰ ਹਾਥੀ ਦੀ ਕਿੰਨੀ ਜਾਨ ਹੋਊ, ਹੋਰ ਬੜੇ ਜਾਨਵਰ ਹੋਣਗੇ ਦੁਨੀਆ ਦੇ ਉੱਤੇ, ਤੇ ਪਾਵਰ ਦਾ ਸਿੰਬਲ ਘੋੜੇ ਤੋਂ ਬਣਿਆ। ਹਾਰਸ ਪਾਵਰ ਦੇ ਨਾਂ ਨਾਲ ਟਰੈਕਟਰਾਂ ਦੀ ਲਾ ਲਓ, ਗੱਡੀਆਂ ਦੀ ਲਾ ਲਓ, ਇੰਜਣ ਦੀ ਪਾਵਰ ਜਿਹੜੀ ਹਾਰਸ ਦੇ ਪਾਵਰ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਹਦੇ ਵਿੱਚ ਅੰਨ੍ਹੇਵਾਹ ਜਿਹੜੀ ਜਾਨ ਹੈ ਘੋੜੇ ਦੇ ਵਿੱਚ, ਕਿਉਂਕਿ ਇਹਦੀ ਅਥਾਹ ਜਾਨ ਹੈ ਜੀ। ਜਦੋਂ ਇਹਨੇ ਜਾਨ ਲਾਉਣੀ ਹੈ ਫਿਰ ਕੋਈ ਹਿਸਾਬੋਂ ਬਾਹਰ ਹੈ ਕਿੰਨੀ ਜਾਨ ਲਾ ਕੇ ਘੋੜਾ ਕਿੱਥੋਂ ਪਹਾੜਾਂ ਦੇ ਉੱਤੇ ਚੜ੍ਹਦੇ ਆ ਘੋੜੇ, ਦਰਿਆਵਾਂ ਨੂੰ ਪਾਰ ਕਰ ਜਾਂਦੇ ਆ, ਅਟਕ ਦਰਿਆ ਤੱਕ ਘੋੜਿਆਂ ਨੇ ਪਾਰ ਕੀਤਾ। ਇਹ ਜੰਗੀ ਜੰਗੀ ਜਰਨੈਲਾਂ ਦੇ ਨਾਲ ਹੀ ਜੰਗਾਂ ਯੁੱਧਾਂ ਦੇ ਵਿੱਚ ਇਹਨਾਂ ਨੇ ਸਾਥ ਦਿੱਤਾ, ਸ਼ਹੀਦੀ ਫੌਜਾਂ ਜੀ। ਤੇ ਇਹ ਆਪਾਂ ਹੋਰ ਬਾਣੇ ਪਾ ਲਈਆਂ, ਮਤਲਬ ਵੀ ਚਲੋ ਸ਼ੋਅ ਹੋਣੇ ਚਾਹੀਦੇ ਆ, ਚੰਗੀ ਗੱਲ ਹੈ, ਪਰ ਮੈਂ ਇਹ ਕਹਿਣਾ ਵੀ ਜਿਹਦੇ ਘਰੇ ਸ਼ੋਅ ਵਾਲੇ ਘੋੜੇ ਆ, ਜੇ ਕੋਈ ਕਹਿੰਦਾ ਵੀ ਮੇਰੇ ਦਸ ਕਰੋੜ ਦਾ ਘੋੜਾ, ਉਹਦੇ ਨਾਲ ਇੱਕ ਸਵਾਰੀ ਵਾਲੇ ਵੀ ਨਾਲ ਘਰੇ ਹੋਣੇ ਚਾਹੀਦੇ ਆ ਉਸੇ ਬੰਦੇ ਦੇ।
ਬਿਲਕੁਲ
ਹਾਂਜੀ, ਸ਼ੋਅ ਵਾਸਤੇ ਵੀ ਰੱਖੇ ਚੰਗੀ ਗੱਲ ਹੈ, ਨਾਲ ਸਵਾਰੀ ਵਾਸਤੇ ਵੀ ਰੱਖੇ, ਸਵਾਰੀ ਵੀ ਕਰਨ। ਹੁਣ ਸੌ ਚੋਂ ਨੱਬੇ ਪਰਸੈਂਟ ਮਾਲਕ ਆ ਜਿਹੜੇ ਘੋੜਿਆਂ ਦੇ ਸਵਾਰੀ ਨਹੀਂ ਕਰਦੇ, ਉਹ ਪਰਦੇਸੀ ਹੈਗੀ ਆ।
ਇਹ ਗੱਲ ਹੈਗੀ ਹੈ ਵੀ ਮਾਲਕ ਸਵਾਰੀ ਨਹੀਂ ਕਰ ਸਕਦੇ।
ਹਾਂਜੀ, ਨਹੀਂ ਕਰਦੇ ਜੀ, ਕਰਦੇ ਹੀ ਨਹੀਂ, ਕਰਦੇ ਵੀ ਨਹੀਂ, ਅਭਿਆਸ ਹੀ ਨਹੀਂ ਕਰਦੇ, ਆਪਦੇ ਬੱਚਿਆਂ ਨੂੰ ਨਹੀਂ ਲਾਉਂਦੇ। ਉਹ ਬੱਚਿਆਂ ਨੂੰ ਵੀ ਉੱਦਾਂ ਹੀ ਮਤਲਬ ਵੀ ਲੀਹ ਪੈ ਜਾਂਦੀ ਆ ਵੀ ਅਸੀਂ ਫੋਟੋਆਂ ਹੀ ਕਰਾਉਣੀਆਂ ਘੋੜਿਆਂ ਨਾਲ ਇਕੱਲੀਆਂ ਬਸ, ਹਨਾ। ਘੋੜਿਆਂ ਦਾ ਵੀ ਡਰ ਨਿਕਲੇ ਤੇ ਬੰਦਿਆਂ ਦਾ ਵੀ ਡਰ ਨਿਕਲੇ। ਜਿਵੇਂ ਬੰਦੇ ਸੋਹਲ ਹੋਈ ਜਾਂਦੇ, ਘੋੜੇ ਵੀ ਸੋਹਲ ਹੋਈ ਜਾਂਦੇ ਆ। ਘੋੜਿਆਂ ਦੇ ਸਾਹ ਚੜ੍ਹ ਜਾਂਦੇ ਆ ਪੰਜ ਪੰਜ ਕਿਲੋਮੀਟਰ ਚੱਲ ਕੇ ਜੀ, ਹਨਾ। ਇਹ ਥੱਕਣ ਵਾਲੀ ਚੀਜ਼ ਹੀ ਹੈ ਨਹੀਂ।
ਤੁਹਾਡੇ ਘੋੜੇ ਕਿੰਨੇ ਕਿੰਨੇ ਕਿਲੋਮੀਟਰ ਚੱਲਦੇ?
ਅਸੀਂ ਸਾਡੇ ਘੋੜੇ ਜੀ, ਅਸੀਂ ਆਪਣਾ ਭਾਈ ਡੱਲ ਸਿੰਘ ਸਟੱਡ ਫਾਰਮ ਤੋਂ ਲੈ ਕੇ ਕਿਲ੍ਹਾ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜਾ ਆਪਣਾ ਪਾਤਸ਼ਾਹੀ ਦਸਵੀਂ ਬਠਿੰਡੇ ਜੀ, ਤੀਹ ਕਿਲੋਮੀਟਰ ਬਣਦਾ ਜੀ। ਉੱਥੇ ਆਮ ਹੀ ਰੂਟੀਨ ਦੇ ਵਿੱਚ ਅਸੀਂ ਜਾਂਦੇ ਰਹਿੰਦੇ ਹਾਂ ਜੀ।
ਮਤਲਬ ਜਾਣ ਆਣ ਕਰਦੇ ਹੋ ਤੀਹ ਕਿਲੋ,
ਹਾਂਜੀ, ਨਹੀਂ ਜਾਂਦੇ ਜਾਂਦੇ ਆ, ਆਉਂਦੇ ਹੋਏ ਅਸੀਂ ਉਧਰੋਂ ਸਿੰਘ ਲਿਆਉਂਦੇ, ਅੱਗੇ ਫਿਰ ਗੱਡੀਆਂ ਲੈ ਜਾਂਦੇ, ਜਾਂਦੇ ਜਾਂਦੇ ਤੀਹ ਕਿਲੋਮੀਟਰ ਜਾਂਦੇ ਆ, ਆਉਂਦੇ ਹੋਏ ਗੱਡੀਆਂ ਤੇ ਆਉਂਦੇ ਘੋੜੇ, ਸਾਡੀਆਂ ਆਪਦੀਆਂ ਗੱਡੀਆਂ ਪਿੱਛੇ ਆ ਜਾਂਦੇ।
ਮਤਲਬ ਰੋਜ਼ ਦਾ ਤੁਸੀਂ ਇੰਨਾ ਅਭਿਆਸ ਕਰਾਉਂਦੇ ਹੋ?
ਨਹੀਂ ਰੂਟੀਨ ਦਾ ਨਹੀਂ ਜੀ, ਮਤਲਬ ਕਦੇ ਕਦੇ, ਕਦੇ ਤੀਜੇ ਦਿਨ, ਕਦੇ ਹਫ਼ਤੇ ਤੋਂ ਰੂਟੀਨ 'ਚ ਪੰਜ ਸੱਤ ਕਿਲੋਮੀਟਰ ਦਸ ਕਿਲੋਮੀਟਰ ਘੋੜਾ ਤੋੜਦੇ, ਸਾਰੀ ਤੋੜਦੇ ਆ।
ਸਾਰੇ ਘੋੜਿਆਂ ਦਾ ਅਭਿਆਸ ਆ। ਜਿਵੇਂ ਉਹ ਘੋੜਾ ਖੜਾ ਪਰਲੇ ਪਾਸੇ, ਉਹ ਘੋੜੇ ਨੂੰ ਅਸੀਂ ਰੱਥ 'ਚ ਵੀ ਜੋੜਦੇ ਹਾਂ, ਉਹ ਘੋੜੇ ਨੂੰ ਅਸੀਂ ਬੱਗੀ 'ਚ ਵੀ ਜੋੜਦੇ ਹਾਂ। ਮਤਲਬ ਵੀ ਪੱਠੇ ਲਿਆਉਣਾ, ਉਹ ਤੀਹ ਜਾਨਵਰਾਂ ਦੇ, ਬੱਤੀ ਜਾਨਵਰਾਂ ਦੇ ਇਕੱਲਾ ਘੋੜਾ ਪੱਠੇ ਲਿਆਉਂਦਾ। ਉਹ ਘੋੜਾ ਵੀ ਆ, ਹੁਣ ਉਹ ਜੇ ਖੱਚਰ ਰੇਹੜੇ 'ਚ ਜੋੜ ਲਈਦਾ ਉਹਨੂੰ, ਬੱਤੀ ਬੱਤੀ ਜਾਨਵਰਾਂ ਦੇ ਪੱਠੇ ਲਿਆਉਣੇ ਆ। ਅਸੀਂ ਰੱਥ ਲੈ ਕੇ ਆਏ ਵੀ ਹੁਣ ਕਈ ਆਪ ਤੁਸੀਂ ਵੀਡੀਓ ਦੇਖਦੇ ਹੋ ਟ੍ਰੇਨਰਾਂ ਦੀਆਂ, ਉਹ ਕਹਿੰਦੇ ਜੀ ਆ ਘੋੜੇ ਨੂੰ ਅਸੀਂ ਚੱਲਣਾ ਸਿਖਾਵਾਂਗੇ, ਇਹਨੂੰ ਰੱਥ 'ਚ ਕਿਵੇਂ ਚੱਲਣਾ ਸਿਖਾਉਣਾ ਕਿਵੇਂ। ਅਸੀਂ ਕੋਈ ਨਹੀਂ ਸਿਖਾਇਆ ਜੀ, ਅਸੀਂ ਰੱਥ ਲਿਆਂਦਾ, ਰੱਥ ਦੇ ਕੋਲਾ ਕੋਲੇ ਘੋੜਾ ਕਰਿਆ, ਪਹਿਲੇ ਦਿਨ ਘੋੜਾ ਰੱਥ 'ਚ ਜੋੜਿਆ ਤੇ ਬਾਹਰ ਕੱਢਿਆ। ਅਸੀਂ ਵੀਡੀਓ ਵੀ ਪਾਈ ਸੀ। ਤੇ ਐਦਾਂ ਹੀ ਅਸੀਂ ਮਤਲਬ ਵੀ ਹੁਣ ਇੰਨੇ ਪੱਠੇ ਲਿਆਉਂਦੇ ਹਾਂ, ਵਾਢੇ ਦੇ ਵਿੱਚ ਲੈ ਕੇ ਜਾਂਦੇ ਹਾਂ ਘੋੜਾ, ਉਹ ਚੜ੍ਹਾਈ ਵੀ ਚੜ੍ਹਦਾ ਘੋੜਾ, ਤੇ ਬੱਤੀ ਬੱਤੀ ਜਾਨਵਰਾਂ ਦੇ ਪੱਠੇ ਲੈ ਕੇ ਮਤਲਬ ਵੀ ਤਿੰਨ ਸਿੰਘ ਉੱਤੇ ਬੈਠੇ ਹੁੰਦੇ ਆ, ਤੇ ਉਹ ਰੇੜੇ ਦੇ ਉੱਤੇ ਜਗ੍ਹਾ ਨਹੀਂ ਮਿਲਦੀ ਹੋਰ ਧਰ ਨੂੰ, ਰੱਸਿਆਂ ਰੁੱਸਿਆਂ ਨਾਲ ਕੱਸ ਕੇ ਲਿਆਉਣਾ, ਐ ਆਨੰਦ ਨਾਲ ਲੈ ਕੇ ਆਉਂਦਾ, ਖੁਸ਼ ਹੋ ਕੇ ਜਾਂਦਾ, ਖੁਸ਼ ਹੋ ਕੇ ਆਉਂਦਾ। ਉਸੇ ਤੇ ਸਵਾਰੀ ਵੀ ਕਰਦੇ ਆ।
ਸਵਾਰੀ ਵੀ ਕਰਦੇ?
ਹਾਂਜੀ, ਕਰਦੇ ਆ,
ਤੁਸੀਂ ਕਿਹਾ ਵੀ ਇਹਨਾਂ ਤੇ ਸਵਾਰੀ ਕਰਦੇ ਆ, ਇਹ ਤਰ੍ਹਾਂ ਦੇ ਕੰਮ ਵੀ ਲੈਂਦੇ ਆ, ਤੇ ਇਹਨਾਂ ਦੇ ਜਿਵੇਂ ਨਖਰੇ ਮੈਂ ਦੇਖੇ ਨੇ, ਨਖਰੇ ਵੀ ਪੂਰੇ, ਇਹ ਸਿਖਾਉਣ ਦੀ ਲੋੜ ਪਈ ਸੀ ਤੁਹਾਨੂੰ?
ਕੰਮ ਵੀ ਲੈਂਦੇ ਆ। ਲਓ ਜੀ ਕੰਮ ਲਓ। ਹਾਂਜੀ। ਨਹੀਂ ਜੀ, ਇਹ ਇਹਨਾਂ ਨੂੰ ਘੋੜਿਆਂ ਨੂੰ ਕੁਝ ਵੀ ਸਿਖਾਉਣ ਦੀ ਲੋੜ ਨਹੀਂ, ਚਾਲ ਵੀ ਇਹਨਾਂ ਦੇ ਖੂਨ 'ਚ ਹੀ ਆ। ਇਹ ਐਥਲੀਟ ਨੇ ਨਾ ਜੀ, ਧਰਤੀ ਦਾ ਸਭ ਤੋਂ ਵੱਡਾ ਐਥਲੀਟ ਆ ਘੋੜਾ ਜੀ। ਇਹ ਇਹਨਾਂ ਦੇ ਇਹਨਾਂ ਦੇ ਸਰੀਰ 'ਚ ਹੀ ਆ ਸਾਰਾ ਕੁਝ, ਇਹਨਾਂ ਦੇ ਖੂਨ 'ਚ ਆ, ਚਾਲ ਵੀ ਇਹਨਾਂ ਦੇ ਖੂਨ 'ਚ ਆ। ਇਹਨਾਂ ਨੂੰ ਸਿਰਫ ਸਵਾਰ ਚੰਗਾ ਚਾਹੀਦਾ, ਇਹਨਾਂ ਨੂੰ ਪ੍ਰੇਮ ਕਰਨ ਵਾਲਾ, ਇਹਨਾਂ ਨੂੰ ਬੰਨ੍ਹ ਕੇ ਤੋਰਨ ਵਾਲਾ ਚਾਹੀਦਾ। ਇਹਨਾਂ ਕੋਲੇ ਸਾਰਾ ਕੁਝ ਸਿੱਖੇ ਸਿਖਾਏ ਨੇ, ਕੁਛ ਸਿਖਾਉਣ ਦੀ ਲੋੜ ਨਹੀਂ। ਗੁਣ ਇਹਨਾਂ ਦੇ ਵਿੱਚ ਹੁੰਦੇ ਨੇ, ਉਹਨਾਂ ਗੁਣਾਂ ਨੂੰ ਉਭਾਰਨ ਦੀ ਲੋੜ ਆ, ਅਭਿਆਸ ਦੀ ਲੋੜ ਆ।
ਇੱਕ ਮੈਨੂੰ ਇਹ ਗੱਲ ਦੱਸੋ ਵੀ ਮੈਂ ਹਰ ਕਿਸੇ ਨੂੰ ਕਹਿੰਦਾ ਦਸ ਕਰੋੜ ਦਾ ਘੋੜਾ, ਕਰੋੜਾਂ ਦੇ ਘੋੜੇ, ਇਹ ਅਸਲ ਦੇ ਵਿੱਚ ਹੁੰਦੇ ਵੀ ਹੈਗੇ ਨੇ? ਕਿਉਂਕਿ ਮੈਂ ਦੇਖ ਰਿਹਾ ਤੁਸੀਂ ਵੀ ਜੇ ਮੰਡੀ ਦੇ ਵਿੱਚ ਆਏ ਹੋ, ਤੁਸੀਂ ਵੀ ਸੇਲ ਸੇਲ ਪਰਚੇਸ ਕਰਨ ਆਏ ਹੋ, ਤੇ ਤੁਹਾਡੇ ਕੋਲ ਵੀ ਮੇਰੇ ਮੂਹਰੇ ਇੱਕ ਘੋੜੀ ਦਾ ਤੁਸੀਂ ਵੀ ਸੌਦਾ ਕੀਤਾ, ਤੇ ਇਹ ਫਿਰ ਇੰਨੇ ਮਹਿੰਗੇ ਮਹਿੰਗੇ ਹੁੰਦੇ ਨੇ ਜਾਂ ਬਲੱਡ ਲਾਈਨ? ਤੁਸੀਂ ਤਾਂ ਅੱਜ ਤੱਕ ਮੈਂ ਤੁਹਾਡੇ ਕੋਲ ਜਿੰਨੇ ਵੀ ਸਵਾਲ ਪੁੱਛੇ, ਤੁਸੀਂ ਕਿਸੇ ਵੀ ਘੋੜੇ ਦੀ ਮੈਨੂੰ ਬਲੱਡ ਲਾਈਨ ਨਹੀਂ ਦੱਸੀ। ਨਹੀਂ ਤਾਂ ਘੋੜ ਜਿਹੜੇ ਇੱਥੇ ਮਾਲਕ ਨੇ ਉਹ ਸਾਰੇ ਪਹਿਲਾਂ ਬਲੱਡ ਲਾਈਨ ਗਿਣਾਉਂਦੇ ਆ ਵੀ ਕਿ ਇਹਦਾ ਬਾਪ ਕੌਣ ਹੈ, ਇਹਦਾ ਦਾਦਾ ਕੌਣ ਹੈ, ਇਹਦਾ ਪੜਦਾਦਾ ਕੌਣ ਹੈ, ਇਹ ਸਭ ਕੁਝ ਗਿਣਾਉਂਦੇ ਨੇ।
ਉਹ ਨਹੀਂ ਜੀ, ਹੈ ਤਾਂ ਘੋੜਾ ਖਾਨਦਾਨ ਵਾਲੀ, ਖੂਨ ਖੂਨ ਨਾਲ ਹੀ ਘੋੜਾ ਪਹਿਚਾਣਿਆ ਜਾਂਦਾ, ਖਾਨਦਾਨ ਨਾਲ ਹੀ ਘੋੜਾ ਵਿਕਦਾ। ਹੁਣ ਜਿਹਦਾ ਨਾਂ ਚੱਲ ਪਿਆ ਕੇਰਾਂ ਨਾਂ, ਉਹ ਕਿੱਲਾ ਹੀ ਵਿਕੀ ਜਾਂਦਾ ਜੀ। ਤੇ ਜਿਵੇਂ ਹੁਣ ਮਤਲਬ ਵੀ ਆਪਣੇ ਘੋੜਿਆਂ ਦੇ ਮਾਰਵਾੜੀ ਦੇ ਵਿੱਚ ਕਹੀਏ ਤੇ ਕਾਲਾ ਕਾਂਟਾ ਮਸ਼ਹੂਰ ਹੋਇਆ ਪਿਆ। ਹੁਣ ਜਿੱਥੇ ਕਾਲੇ ਕਾਂਟੇ ਦਾ ਨਾਂ ਲੱਗ ਗਿਆ ਮਗਰ, ਉਹ ਕਿਤੇ ਨਾ ਕਿਤੇ ਸਕੀਰੀ ਪਾਉਂਦੇ ਨੇ ਵੀ ਇਹਦੀ ਇਹ ਦਾਦੇ ਵਾਲੇ ਪਾਸਿਓਂ, ਨਾਨੇ ਵਾਲੇ ਪਾਸਿਓਂ, ਵੀ ਅਗਲਾ ਕਹਿੰਦਾ ਵੀ ਉਹ ਮਹਿੰਗਾ ਹੋ ਜੇ ਬੋਲੀ ਬੋਲੀ ਵਧਾਉਣ ਦੇ ਲਈ। ਤੇ ਬਲੱਡ ਲਾਈਨ ਆਪਣੇ ਕੋਲੇ ਪੰਜਾਬ ਬਲੱਡ ਲਾਈਨ ਹੈ ਜੀ, ਮੱਝੂ, ਹਾਂਜੀ, ਮੱਜੂਕੇ ਬਲੱਡ ਲਾਈਨ ਦਾ ਘੋੜਾ ਆਪਣੇ ਕੋਲੇ, ਕਰਾਮਾਤੀ ਬਲੱਡ ਲਾਈਨ ਦਾ, ਜਿਹੜੇ ਜੰਗਾਂ ਯੁੱਧਾਂ ਵਾਲੇ ਘੋੜੇ ਪੁਰਾਤਨ, ਉਹ ਹਾਂਜੀ, ਉਹ ਖਾਨਦਾਨ ਚੋਂ ਖਾਨਦਾਨ ਆਪਣੇ ਕੋਲੇ ਸਾਂਭਿਆ ਹੋਇਆ।
ਪੰਜਾਬ ਜੰਗੀ ਘੋੜੇ।
ਉਹਦੇ ਛੇ ਬੱਚੇ ਆ ਮੇਰੇ ਕੋਲੇ, ਤਿੰਨ ਘੋੜੀਆਂ ਨੇ ਤੇ ਤਿੰਨ ਘੋੜੇ ਆ। ਹਾਂਜੀ ਹਾਂਜੀ
ਤੇ ਇੱਕ ਮੈਨੂੰ ਇਹ ਗੱਲ ਦੱਸੋ ਕਿ ਜਿਵੇਂ ਮੈਂ ਪਹਿਲਾਂ ਗੱਲ ਕਹੀ ਕਰੋੜਾਂ ਦੀ, ਚਲੋ ਉਹ ਤੇ ਮੈਂ ਬਾਅਦ ਚੋਂ ਆਉਂਦਾ, ਪਰ ਜਿਵੇਂ ਤੁਸੀਂ ਕਿਹਾ ਪੰਜਾਬ ਲਾਈਨ ਦੇ ਘੋੜੇ, ਇਹ ਗੱਲ ਨਹੀਂ ਵੀ ਕਿੱਥੇ ਨਾ ਕਿਤੇ ਅਸੀਂ ਪੰਜਾਬ ਲਾਈਨ ਮਾਰਵਾੜੀ ਦੇ ਕਰੇਜ਼ ਦੇ ਵਿੱਚ ਉਹ ਕਿੱਥੇ ਨਾ ਕਿਤੇ ਪੰਜਾਬ ਲਾਈਨ ਨੂੰ ਪਿੱਛੇ ਕਰ ਦਿੱਤਾ, ਪੰਜਾਬ ਲਾਈਨ ਦੇ ਘੋੜੇ ਬੜੇ ਘੱਟ ਨਜ਼ਰ ਆਉਂਦੇ ਨੇ?
ਹਾਂਜੀ ਹਾਂਜੀ।
ਘੋੜੇ ਪੰਜਾਬ ਲਾਈਨ ਨੂੰ ਪਿੱਛੇ ਕਰਨ ਦਾ ਵੱਡਾ ਰੀਜਨ ਇਹ ਰਿਹਾ ਜੀ, ਜਿਹੜੇ ਆਪਣੇ ਸ਼ੋਅ ਚੱਲ ਪਏ, ਸ਼ੋਆਂ ਦੇ ਵਿੱਚ ਜਦੋਂ ਸ਼ੋਅ ਹੁੰਦੇ ਸੀਗੇ, ਸ਼ੋਆਂ ਦੇ ਵਿੱਚ ਜਿਹੜੇ ਜੱਜ ਸੀਗੇ ਉਹ ਬਾਹਰੋਂ ਬੁਲਾਏ ਜਾਂਦੇ ਸੀ, ਰਾਜਸਥਾਨੀ ਜੱਜ ਬੁਲਾਏ ਜਾਂਦੇ। ਹਰੇਕ ਨੂੰ ਆਪਦਾ ਖਿੱਤਾ ਪਿਆਰਾ ਜੀ, ਹਨਾ, ਆਪਦੀ ਮਿੱਟੀ ਨਾਲ ਹਰੇਕ ਬੰਦਾ ਪ੍ਰੇਮ ਕਰਦਾ। ਉਹਨਾਂ ਨੇ ਫਿਰ ਉਹੀ ਚੀਜ਼ ਦੇਖਣੀ ਆ, ਉਹਨਾਂ ਦੀ ਅੱਖ ਉਹ ਆਪਦੇ ਆਪਦੇ ਮਤਲਬ ਦੇ ਜਿਹੜੇ ਘੋੜੇ ਉਹਨਾਂ ਦੇ ਸੀਗੇ, ਉਸੇ ਅੱਖ ਨਾਲ ਜਦੋਂ ਸ਼ੋਆਂ ਦੇ ਵਿੱਚ ਜੱਜ ਉੱਥੋਂ ਦੇ ਆਉਣ ਲੱਗ ਗਏ, ਉਹਨਾਂ ਨੇ ਆਪਦੇ ਘੋੜਿਆਂ ਨੂੰ ਤਰਜੀਹ ਦੇਣੀ ਸ਼ੁਰੂ ਕਰਤੀ ਤੇ ਫਿਰ ਉਸੇ ਤਰ੍ਹਾਂ ਹੀ ਲੋਕਾਂ ਦਾ ਰੁਝਾਨ ਬਣ ਗਿਆ ਜੀ। ਜਿਹੜਾ ਘੋੜਾ ਸ਼ੋਆਂ ਦੇ ਵਿੱਚ ਵੀ ਫਲਾਣੇ ਥਾਂ ਸ਼ੋਅ ਹੋਇਆ ਜੀ, ਉਹ ਸ਼ੋਅ ਵਿਨਰ ਹੋ ਗਿਆ, ਲੋਕ ਕਹਿੰਦੇ ਵੀ ਉਹ ਘੋੜੇ ਤੋਂ ਘੋੜੀਆਂ ਭਰਾਓ, ਉਹ ਮੀਟਿੰਗ ਉਵੇਂ ਸ਼ੁਰੂ ਹੋ ਗਈ। ਉਸੇ ਤਰ੍ਹਾਂ ਨਾਲ ਜਿਹੜਾ ਹੈਗਾ ਗਾ ਮਤਲਬ ਵੀ ਇਹ ਚੀਜ਼ ਜ਼ਿਆਦਾ ਆਪਣੇ ਤੇ ਭਾਰੂ ਪੈ ਗਈ ਜੀ। ਨਸਲ ਤਾਂ ਆਪਣੀ ਬਹੁਤ, ਮਹਾਰਾਜਾ ਰਣਜੀਤ ਸਿੰਘ ਨੇ ਨੁਕਰੇ ਤੇ ਬਹੁਤ ਕੰਮ ਕੀਤਾ ਜੀ, ਮਹਾਰਾਜਾ ਰਣਜੀਤ ਸਿੰਘ ਨੇ ਨੁਕਰਾ ਨਸਲ ਨੂੰ ਬਹੁਤ ਪਰਮ ਹਾਂਜੀ। ਤੇ ਬਾਕੀ ਨੀਲਾ ਮੱਝੂ ਕੇ ਲੈਣ ਵਾਲਾ ਉਹਦਾ ਕੋਈ ਤੋੜ ਹੀ ਹੈ ਨਹੀਂ ਜੀ ਘੋੜੇ ਦਾ, ਐਡੇ ਦਲੇਰ ਘੋੜੇ, ਐਡੇ ਐਡੇ ਘੋੜੇ, ਹਨਾ। ਤੇ ਬਾਕੀ ਕਰਾਮਾਤੀ ਲੈਣਾ, ਇਹਦੇ ਜਿਹੜੀ ਦਲੇਰੀ ਕਿਸੇ ਘੋੜਿਆਂ 'ਚ ਹੈ ਹੀ ਨਹੀਂ, ਹਨਾ। ਆਪਣੇ ਆਪ ਦੇ ਕੋਲੇ ਬਹੁਤ ਕੁਛ ਆ, ਪਰ ਬਗਾਨੇ ਵਾਲਾ ਪਿਆਰਾ ਲੱਗੀ ਜਾਂਦਾ, ਪਤਾ ਨਹੀਂ ਕਿਉਂ। ਹੈ ਤਾਂ ਉਹ ਚਲੋ ਆਪਣੇ ਦੇਸ਼ 'ਚ ਹੀ ਨੇ, ਪਰ ਮਤਲਬ ਵੀ ਪਹਿਲਾਂ ਆਪਣਿਆਂ ਨੂੰ ਪਛਾਣੋ। ਆਪਾਂ ਕਹਿੰਦੇ ਵੀ ਬੋਲੋ, ਸਾਰੀਆਂ ਭਾਸ਼ਾਵਾਂ ਬੋਲੋ, ਸਾਰੀਆਂ ਚੀਜ਼ਾਂ ਰੱਖੋ, ਪਰ ਆਪਣੇ ਵਾਲਿਆਂ ਨਾ ਭੁੱਲੋ। ਹਾਂਜੀ, ਉਹ ਜ਼ਰੂਰ ਰੱਖੋ। ਸਾਰੇ ਘੋੜਿਆਂ ਦੇ, ਜਿਹਦੇ ਕੋਲ ਦਸ ਦਸ ਵੀਹ ਵੀਹ ਫਾਰਮ ਘੋੜਿਆਂ ਦਾ ਫਾਰਮ ਆ, ਹੋਰ ਘੱਟੋ ਘੱਟ ਇੱਕ ਇੱਕ ਤਾਂ ਜ਼ਰੂਰ ਆਪਦੇ ਵਾਲਾ ਰੱਖੋ, ਇੱਕ ਇੱਕ ਸਵਾਰੀ ਵਾਲਾ ਰੱਖੋ, ਆਪਦੇ ਆਪਦੇ ਖਾਨਦਾਨ 'ਚੋਂ ਰੱਖੋ, ਆਪਣੇ ਪੁਰਾਣੇ ਰਵਾਇਤੀ ਘੋੜਿਆਂ ਦੇ ਵਿੱਚੋਂ ਘੋੜਾ ਜ਼ਰੂਰ ਰੱਖੋ। ਹਾਂਜੀ। ਇਹ
ਕਦੇ ਸ਼ੋਆਂ 'ਚ ਲੈ ਕੇ ਗਏ ਆਪਣੇ ਘੋੜੇ?
ਨਹੀਂ ਜੀ, ਅਸੀਂ ਸਾਡੇ ਸ਼ੋਅ ਹੀ ਆ ਜੀ, ਸਦਾ ਹੀ ਸ਼ੋਅ ਆ, ਰੋਡ ਤੇ ਆਪਣਾ ਫਾਰਮ ਆ ਜੀ। ਹੁਣ ਜਿਹਨੇ ਆਉਣਾ, ਤੁਸੀਂ ਬੱਚੀ ਨੂੰ ਦੇਖ ਕੇ ਦੇਖੋ ਆਏ ਹੋ। ਸ਼ੋਅ ਦਾ ਮਤਲਬ ਕੀ ਆ? ਪ੍ਰਮੋਸ਼ਨ ਕਰਨੀ, ਹਨਾ, ਆਪਦੇ ਆਪ ਨੂੰ ਕਿਤੇ ਜਾ ਕੇ ਘੋੜਾ ਸ਼ੋਅ ਕਰਨਾ ਵੀ ਮਾਲਕ ਦਾ ਨਾਮ ਬਣੇ, ਘੋੜੇ ਦਾ ਨਾਮ ਬਣੇ। ਅਸੀਂ ਕੰਮ ਦੇ ਨਾਲ ਨਾਮ ਬਣਾਉਂਦੇ ਆ, ਅਸੀਂ ਸਵਾਰੀ ਕਰਦੇ ਆ, ਘੋੜਿਆਂ ਤੋਂ ਕੰਮ ਲੈਂਦੇ ਆ, ਤੇ ਬਾਕੀ ਜਿਹਦਾ ਨਾਮ ਬਣਾਉਣਾ ਮਹਾਰਾਜ ਨੇ ਬਣਾਉਣਾ ਜੀ, ਹਨਾ।
ਤੁਸੀਂ ਕਿਹਾ ਵੀ ਇਹ ਘੋੜਿਆਂ ਨੂੰ ਗੱਡਿਆਂ ਦੇ ਨਾਲ ਵੀ ਬੰਨ੍ਹ ਦਈਦਾ। ਕਈ ਵਾਰੀ ਨਾ ਲੋਕ ਕਹਿ ਦਿੰਦੇ ਵੀ ਇਹ ਘੋੜੇ ਆ, ਗਧੇ ਥੋੜ੍ਹੇ ਨਾ ਵੀ ਗੱਡਿਆਂ ਨਾਲ ਤੁਸੀਂ ਬੰਨ੍ਹ ਦਿੰਦੇ ਹੋ। ਕਈਆਂ ਨੇ ਤੁਹਾਨੂੰ ਇਹ ਲ- ਗੱਲ ਕਹੀ ਵੀ ਹੋਏਗੀ।
ਦੇਖੋ ਜੀ, ਆਪਾਂ ਜਿਵੇਂ ਕਹਿੰਦੇ ਨਹੀਂ, ਬੰਦੇ ਕਹਿੰਦੇ ਵੀ ਕੋਈ ਕੰਮ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਹਨਾ। ਉਹ ਆਪਾਂ ਹਾਈ ਪ੍ਰੋਫਾਈਲ ਦਿਖਾਉਣ ਦੇ ਲਈ ਸਿਰਫ ਇਹ ਹੁੰਦਾ ਵੀ ਜੇ ਘੋੜਾ ਇਹ ਸਾਡਾ ਘੋੜਾ ਵੀ ਜੁੜ ਨਹੀਂ ਜੁੜ ਨਹੀਂ ਕਿਉਂ ਨਹੀਂ ਜੁੜ ਸਕਦਾ? ਕੰਮ ਲਈ ਬਣੇ ਸੀ ਨਾ ਘੋੜੇ, ਤੇ ਉਹ ਬਣਾਉਣੇ ਨਹੀਂ ਚਾਹੁੰਦੇ, ਜੋੜਨਾ ਨਹੀਂ ਚਾਹੁੰਦੇ। ਇੱਕ ਹੁਣ ਪਿੰਡਾਂ ਦੇ ਵਿੱਚ ਆਮ ਮਜ਼ਦੂਰਾਂ ਦੇ ਪੁੱਤ ਹੁੰਦੇ ਆ, ਦੇਖੋ ਜ਼ਿਆਦੇ ਖਿਡਾਰੀ ਉਹਨਾਂ ਚੋਂ ਪੈਦਾ ਹੁੰਦੇ ਆ, ਕਾਮਿਆਂ ਦੇ ਪਰਿਵਾਰਾਂ ਚੋਂ ਖਿਡਾਰੀ ਪੈਦਾ ਹੁੰਦੇ ਨਾ। ਦੇਖੋ ਕਿੱਡੇ ਕਿੱਡੇ ਪਦਵੀਆਂ ਤੇ ਜਾਂਦੇ ਆ, ਤੇ ਮਤਲਬ ਇੱਕ ਸਰ ਚੰਗੇ ਤਕੜੇ ਸਰਦਾਰ ਜਿਹੜੇ ਚਾਂਦੀ ਦੇ ਚਮਚਿਆਂ ਨਾਲ ਜੰਮੇ ਹੁੰਦੇ ਆ, ਤੇ ਉਹਨਾਂ 'ਚ ਨਹੀਂ ਕੁਝ ਹੁੰਦਾ। ਉਹ ਜਦੋਂ ਜਦੋਂ ਹੱਥ ਜੁੜਿਆ ਪਤਾ ਲੱਗਦਾ ਬਾਹਰ, ਤੇ ਅਗਲਾ ਧੌਲ ਮਾਰ ਕੇ ਥੱਲੇ ਮਾਰਦਾ, ਫਿਰ ਪਤਾ ਲੱਗਦਾ, ਹਨਾ। ਉਹ ਗੱਲ ਆ ਵੀ ਇਹ ਨਹੀਂ ਹੈਗਾ ਵੀ ਉਹ ਜੇ ਕੋਈ ਕੰਮ ਕਰਦੇ ਆ ਘੋੜੇ ਉਹ ਛੋਟੇ ਨੇ, ਜਾਂ ਜਿਵੇਂ ਕਹਿੰਦੇ ਵੀ ਵੀ ਉਹ ਖੱਚਰਾਂ ਨੇ, ਇੱਦਾਂ ਨਹੀਂ ਹੈਗੀ ਗੱਲ। ਹਰੇਕ ਹੀ ਘੋੜਾ ਤੇ ਉਹ ਫਿਰ ਟੋਚਨਾਂ ਤੇ ਪਤਾ ਲੱਗਦਾ, ਫਿਰ ਖਿਚਾ ਕੇ ਦੇਖੋ ਅਗਲੇ ਦੇ ਬਰਾਬਰ ਭਾਰ ਅਸੀਂ ਤਾਂ ਕਹਿੰਦੇ ਉਹ ਵੀ ਬਹੁਤ ਵੱਡੇ ਨੇ, ਜਿਹੜੇ ਜਿਹੜੇ ਅਗਲਿਆਂ ਦੇ ਰੇੜਿਆਂ 'ਚ ਜੁੜੇ ਹੋਏ ਆ, ਉਹ ਵੀ ਸਤਿਕਾਰਯੋਗ ਹੀ ਨੇ, ਸਾਰੇ ਸਤਿਕਾਰਯੋਗ ਆ।
ਬੜੀ ਵੱਡੀ ਗੱਲ ਕਹਿਤੀ, ਮੇਰੇ ਵੀ ਦਿਮਾਗ 'ਚ ਹੈ ਸਚਿਨ ਤੇਂਦੁਲਕਰ ਵਰਗੇ ਜਾਂ ਆਪਾਂ ਗੱਲ ਕਰੀਏ ਜੱਸਾ ਭੱਟੀ ਵਰਗੇ, ਉਹ ਆਮ ਪਰਿਵਾਰਾਂ ਦੇ ਵਿੱਚੋਂ ਨਿਕਲਦੇ।
ਹਾਂਜੀ ਹਾਂਜੀ, ਪਰ ਆਮ ਪਿੰਡਾਂ ਦੇ ਵਿੱਚੋਂ ਨਿਕਲੇ ਹੋਏ ਬੱਚੇ ਆ, ਕਿਉਂਕਿ ਸਾਡਾ ਤਾਂ ਰੂਟੀਨ ਹੈ ਜੀ, ਕੰਮ ਕਰਦੇ ਆ ਬੱਚੇ ਆਪਣੇ ਆਮ ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਘਰ ਦੇ ਹੀ ਕਿੰਨੇ ਕੰਮ ਹੁੰਦੇ। ਜਿਹੜੇ ਬੱਚੇ ਜਿਹੜੇ ਹੁਣ ਤਕੜੇ ਤਕੜਿਆਂ ਦੇ ਬੱਚੇ ਆ, ਹੁਣ ਜਿਹੜੇ ਸ਼ੋਅ ਵਾਲੇ ਘੋੜੇ ਉਹ ਇਕੱਲੇ ਸ਼ੋਅ ਲਈ ਰੱਖੇ ਜਾਂਦੇ ਆ ਨਾ, ਸ਼ੋਅ ਲਈ, ਬਰੀਡਿੰਗ ਲਈ। ਹੁਣ ਅਸੀਂ ਸਾਰਾ ਕੰਮ ਹੀ ਲੈਣਾ, ਜਿਹਦੇ ਜਿਹੜੇ ਘੋੜੇ ਤੋਂ ਆਪਾਂ ਇੰਨੀ ਅੰਨੀ ਜਾਨ ਲਵਾਵਾਂਗੇ, ਉਹ ਘੋੜੇ ਦਾ ਮਤਲਬ ਵੀ ਵਰਕਆਊਟ ਬਹੁਤ ਜ਼ਿਆਦਾ ਹੋਊ, ਉਹਦਾ ਟੈਸਟੋਸਟੇਰੋਨ ਲੈਵਲ ਵੀ ਉੱਚਾ ਹੋਊਗਾ, ਉਹ ਚੰਗੀ ਬਰੀਡਿੰਗ ਕਰੂਗਾ।
ਹੂੰ
ਜਿਹੜਾ ਜਾਨ ਵਾਲਾ ਘੋੜਾ, ਕੰਮ ਵਾਲਾ ਘੋੜਾ ਨਾ, ਉਹਦੇ ਬੱਚੇ ਜ਼ਿਆਦਾ ਵਧੀਆ ਹੋਣਗੇ।
ਜ਼ਿਆਦਾ ਵਧੀਆ ਸਟਰੋਂਗ ਲਾਈਨ ਹੋਏਗੀ।
ਹਾਂਜੀ ਹਾਂਜੀ, ਹੋਊਗੀ ਜੀ। ਇੱਕ ਇੱਕ ਹੁਣ ਤੁਸੀਂ ਇੱਕ ਬੰਦਾ ਵਰਕਆਊਟ ਕਰਨ ਵਾਲਾ ਬੰਦਾ ਹੈਗਾ, ਇੱਕ ਵਿਹਲਾ ਬੰਦਾ ਕੋਈ ਦੁਕਾਨ ਤੇ ਬੈਠਾ ਹੋਰ ਆ, ਹਨਾ, ਫਰਕ ਤਾਂ ਹੁੰਦਾ ਹੀ ਆ। ਹਾਂਜੀ,
ਮਤਲਬ ਇਹ ਗੱਲ ਆ ਵੀ ਘੋੜਿਆਂ ਨੂੰ ਸਾਨੂੰ ਮੁੜ ਉਹ ਚੀਜ਼ਾਂ ਵੱਲ ਲੈ ਕੇ ਆਉਣਾ ਪੈਣਾ ਜ਼ਰੂਰੀ ਹੈ, ਨਹੀਂ ਤਾਂ ਅਸੀਂ ਇਹਨਾਂ ਦਾ ਜੀਵਨ ਜਿਹੜਾ ਉਹ ਖਰਾਬ ਕਰ ਦਾਂਗੇ।
ਜ਼ਰੂਰੀ ਹੈ ਜੀ, ਜ਼ਰੂਰੀ ਹੈ ਜੀ, ਆਉਣਾ ਚਾਹੀਦਾ। ਖਰਾਬ ਕਰ ਰਹੇ ਆ ਜੀ, ਖਰਾਬ ਕਰ ਰਹੇ ਆ, ਮਤਲਬ ਵੀ ਪੰਦਰਾਂ ਬਾਈ ਪੰਦਰਾਂ ਦੇ ਕਮਰੇ ਤੱਕ ਹੀ ਸੀਮਤ ਰੱਖੇ ਹੋਏ ਆ, ਉਹ ਗਲਤ ਆ ਜੀ, ਧੱਕਾ ਇਹਨਾਂ ਦੇ ਨਾਲ।
ਪਰ ਇਹ ਗੱਲ ਆ ਨਾ ਵੀ ਇਹ ਵੀ ਗੱਲ ਕਹੀ ਜਾਂਦੀ ਆ ਵੀ ਜਿਹੜੇ ਦਲ ਪੰਥਾਂ ਦੇ ਘੋੜੇ ਹੁੰਦੇ ਆ ਵੀ ਉਹ ਕਦੇ ਬਰੀਡਿੰਗ ਨਹੀਂ ਕਰਾਉਂਦੇ, ਮਤਲਬ ਜੇ ਮਤਲਬ ਬਾਹਰ ਨਹੀਂ ਦਿੰਦੇ, ਜੇ ਕਵਰਿੰਗ ਵੀ ਕਰਾਉਂਦੇ ਆ, ਸਭ ਕੁਝ ਕਰਾਉਂਦੇ ਆ, ਤੇ ਉਹ ਦਲ ਪੰਥਾਂ ਦੇ ਵਿੱਚ ਹੀ ਰੱਖਦੇ ਆ।
ਹਾਂਜੀ ਹਾਂਜੀ।
ਤੁਸੀਂ ਹੁਣ ਸਿੰਘ ਸਾਹਿਬ ਹੋ, ਤੁਸੀਂ ਦੁਮਾਲਾ ਸਜਾਇਆ ਆ, ਤੁਹਾਨੂੰ ਨਹੀਂ ਲੋਕੀ ਕਹਿ ਦਿੰਦੇ ਵੀ ਤੂੰ ਕਿਉਂ ਵਪਾਰ ਕਰੀ ਜਾਂਦਾ?
ਨਹੀਂ ਜੀ, ਸਾਡੀ ਕਿਰਤ ਹੈ ਜੀ, ਇਹ ਕਿਰਤ ਹੈ, ਕਿਰਤ ਕਰਨ ਨੂੰ ਕਿਹਨੇ ਰੋਕਿਆ? ਪਹਿਲਾ ਉਪਦੇਸ਼ ਹੀ ਮਹਾਰਾਜ ਦਾ ਕਿਰਤ ਦਾ ਜੀ, ਗੁਰੂ ਨਾਨਕ ਪਾਤਸ਼ਾਹ ਦਾ ਕਿਰਤ ਪਹਿਲਾਂ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰੋ, ਸੱਚੀ ਸੁੱਚੀ ਕਿਰਤ ਕਰੋ, ਝੂਠ ਨਾ ਬੋਲੋ, ਝੂਠ ਦਾ ਵਪਾਰ ਨਾ ਕਰੋ, ਸੱਚ ਦਾ ਕਰੋ। ਕਿਰਤ ਕਰਾਂਗੇ ਤਾਂ ਹੀ ਆਪਾਂ ਮਤਲਬ ਵੀ ਗਾਹਾਂ ਸੇਵਾ ਕਰ ਸਕਾਂਗੇ। ਜੇ ਆਪਾਂ ਕਿਰਤ ਹੀ ਨਹੀਂ ਕਰਾਂਗੇ ਤੇ ਫਿਰ ਆਪਾਂ ਤਾਂ ਆਪ ਮੰਗਣ ਜੋਗੇ ਹੋ ਜਾਂਗੇ, ਫਿਰ ਕੀ ਫਾਇਦਾ ਜੀ, ਹੈ ਨਾ ਜੀ। ਜੇ ਕਿਰਤ ਕਰਾਂਗੇ, ਕਿਸੇ ਦਾ ਕੋਈ ਦਾਨ ਪੁੰਨ ਕੱਢਾਂਗੇ, ਕਿਸੇ ਦੀ ਸੇਵਾ ਕਰਾਂਗੇ, ਕੋਈ ਕਿਸੇ ਨੂੰ ਲੰਗਰ ਛਕਾਵਾਂਗੇ, ਕਿਸੇ ਦਾ ਸਿਰ ਢੱਕਾਂਗੇ ਤਾਂ ਚੰਗੀ ਗੱਲ ਹੈ ਜੀ। ਹਾਂਜੀ।
ਤੁਹਾਡਾ ਰੁਝਾਨ ਕਿੱਦਾਂ ਆਇਆ ਘੋੜਿਆਂ ਵੱਲ, ਕਿੱਦਾਂ ਪਿਆ? ਸ਼ੁਰੂਆਤ ਕਿਸ ਘੋੜੇ ਤੋਂ ਹੋਈ?
ਸ਼ੁਰੂਆਤ ਜੀ ਮੈਂ ਗੱਤਕੇ ਦੇ ਵਿੱਚ, ਮਤਲਬ ਗੱਤਕਾ ਅਕੈਡਮੀ ਆਪਣੀ ਭਾਈ ਡੱਲ ਸਿੰਘ ਗੱਤਕਾ ਸਟੱਡ ਫਾਰਮ ਤਲਵੰਡੀ ਸਾਬੋ, ਤੇ ਗੁਰੂ ਕਾਸ਼ੀ ਯੂਨੀਵਰਸਿਟੀ ਮੈਂ ਸਟੱਡੀ ਕਰਦਾ ਸੀਗਾ, ਉੱਥੋਂ ਗੱਤਕੇ ਦੇ ਵਿੱਚ ਰੁਝਾਨ ਸੀਗਾ। ਘਰੇ ਸਾਡੇ ਪਹਿਲਾਂ ਘੋੜੇ, ਮੇਰੇ ਦਾਦਾ ਜੀ ਵੀ ਘੋੜੇ ਰੱਖਦੇ ਸੀ, ਮੇਰੇ ਨਾਨਾ ਜੀ ਵੀ ਘੋੜੇ ਰੱਖਦੇ ਸੀਗੇ। ਨਾ ਮੇਰੇ ਫਾਦਰ ਨੇ ਵੀ ਘੋੜੇ ਨਹੀਂ ਰੱਖੇ, ਮੇਰੇ ਮਾਮਿਆਂ ਨੇ ਵੀ ਨਹੀਂ ਰੱਖੇ। ਮੇਰੇ ਨਾਨਕੇ ਧਨੌਲੇ ਜੀ ਭਾਗ ਸਿੰਘ ਘੋੜੇ ਵਾਲਿਆਂ ਦੇ ਵੱਜਦੇ, ਅੱਜ ਵੀ ਉਹਨਾਂ ਦੇ ਅੱਲ ਪੈਂਦੀ ਹੈ ਘੋੜੇ ਵਾਲਿਆਂ ਦੀ। ਤੇ ਉਹ ਘਰੇ ਖਰਖਰੇ ਵਗੈਰਾ ਪਏ ਜ਼ਰੂਰ ਦੇਖਦੇ ਸੀ, ਘੋੜੀਆਂ ਦੇ ਨਿਉਲ ਪੁਰਾਣੇ, ਖਰਖਰੇ, ਘੋੜਿਆਂ ਦੀ ਕਾਠੀ ਕੂਠੀ ਪੁਰਾਣੀ ਪਈ, ਤੇ ਉਹ ਦੇਖਦੇ ਸੀ, ਉਹ ਸ਼ੌਂਕ ਜ਼ਰੂਰ ਸੀਗਾ। ਤੇ ਇੱਥੇ ਕਾਲਜ ਪੜ੍ਹਦਿਆਂ ਨੂੰ ਕੋਈ ਘੋੜੀ ਚੰਗੀ ਲੱਗ ਗਈ ਤੇ ਉਹ ਘੋੜੀ ਲਿਆਏ ਸੀ ਪਹਿਲੀ ਵਾਰ, ਉਸ ਘੋੜੀ ਤੋਂ ਹੀ ਗਾਹਾਂ ਆਰ ਪਰਿਵਾਰ ਬਣਵਾਇਆ ਜੀ। ਹਾਂਜੀ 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 ਹਾਂਜੀ, ਉਸ ਘੋੜੀ ਦੀ ਸ਼ੁਰੂਆਤ ਹੈ ਜੀ।
ਤੇ ਅੱਜ ਐਡਾ ਵੱਡਾ ਟੈਂਟ ਲੱਗਿਆ, ਅੱਜ ਲੋਕੀ ਰੁਕਦੇ ਨੇ, ਇਹ ਇਹ ਉੱਥੋਂ ਦੀ ਸ਼ੁਰੂਆਤ।
ਹਾਂਜੀ।
ਪੁੱਤਰ ਜੀ, ਤੁਹਾਡਾ ਵੀ ਸ਼ੌਂਕ ਹੈ ਫਿਰ ਘੋੜੇ ਰੱਖਣ ਦਾ?
ਹਾਂਜੀ।
ਤੁਸੀਂ ਵੀ ਏਦਾਂ ਹੀ ਸਟੱਡ ਫਾਰਮ ਬਣਾਓਗੇ ਫਿਰ?
ਹਾਂਜੀ।
ਹਾਂਜੀ ਹਾਂਜੀ। ਕੀ ਕਹਿਣਾ ਕੀ ਚਾਹੋਗੇ? ਕੁਛ ਵੀ ਕਹਿਣਾ ਚਾਹੁੰਦੇ? ਮੈਨੂੰ ਪਤਾ ਉਮਰ ਛੋਟੀ ਹੈ, ਜਵਾਬ ਤੁਹਾਨੂੰ ਦੇਣੇ ਔਖੇ ਹੋ ਜਾਂਦੇ ਆ। ਹਾਂ, ਘੋੜਸਵਾਰੀ ਤੁਹਾਡੇ ਲਈ ਔਖੀ ਨਹੀਂ ਆ, ਉਹ ਸਾਡੇ ਲਈ ਔਖੀ ਆ। ਤੇ ਕੁਛ ਆਪਣੇ ਜੋ ਹੈ ਆਡੀਅੰਸ ਦੇਖ ਰਹੀ ਆ, ਉਹਨੂੰ ਕੁਛ ਕਹਿਣਾ ਚਾਹੁੰਦੇ ਹੋ?
ਨਹੀਂ।
ਨਹੀਂ ਕਹਿਣਾ ਚਾਹੁੰਦੇ? ਕੋਈ ਨਾ ਪੁੱਤ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਸੰਗ।
ਕਿੱਦਾਂ ਦਾ ਲੱਗਦਾ ਜਦੋਂ ਘੋੜਿਆਂ ਨੂੰ ਇੱਦਾਂ ਦੇਖਦੇ ਹੋ, ਮੇਲੇ ਦੇ ਵਿੱਚ ਆਏ ਹੋ, ਇੱਥੇ ਇੰਨੇ ਘੋੜੇ ਨੇ, ਕਿੱਦਾਂ ਲੱਗਦਾ ਇਹਨਾਂ ਨੂੰ ਦੇਖ ਕੇ?
ਬਹੁਤ ਵਧੀਆ।
ਬਹੁਤ ਵਧੀਆ।
ਹਮ।
ਕਦੇ ਡਾਂਟਦੇ ਆ ਮਾਮਾ ਜੀ, ਕਦੇ ਡਾਂਟਦੇ ਆ ਜਦੋਂ ਕੋਈ ਗਲਤੀ ਗੁਲਤੀ ਹੋ ਜਾਂਦੀ ਹੈ ਤਾਂ?
ਹਮ, ਕਦੇ ਕਦੇ ਹਮ, ਅਹ, ਜਦੋਂ ਮੀਨਸ ਉਸਤਾਦ ਤਾਂ ਡਾਂਟਣਾ ਜ਼ਰੂਰੀ ਹੈ, ਜੇ ਡਾਂਟਣਗੇ ਨਹੀਂ ਫਿਰ ਸਿੱਖੂਗਾ ਕਿਵੇਂ ਬੱਚਾ?
ਕਦੇ ਕਦੇ ਡਾਂਟ ਦਿੰਦੇ? ਫਿਰ ਸਿੱਖੇਗਾ ਕਿੱਦਾਂ ਬੱਚਾ?
ਹਮ।
ਮਤਲਬ ਇਹ ਗੱਲ ਆ ਵੀ ਚਲੋ ਬੱਚਾ ਹਜੇ ਕਈ ਵਾਰੀ ਜਵਾਬ ਵੀ ਦੇਣਾ ਔਖਾ ਹੁੰਦਾ, ਪਰ ਹਾਂ ਬੱਚੇ ਲਈ ਇਹ ਘੋੜਸਵਾਰੀ ਔਖੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਜਿੰਨੀ ਕੋਈ ਇਹਦੀ ਉਮਰ ਹੈ ਘੋੜਸਵਾਰੀ ਕਰਦੀ ਹੈ। ਮੈਂ ਇੱਕ ਵਾਰੀ ਹੈਰਾਨ ਹੋ ਗਿਆ ਦੇਖਦੇ ਆ ਵੀ ਇੰਨਾ ਰਸ਼ ਸੀਗਾ, ਅਸੀਂ ਡਰ ਰਹੇ ਸੀਗੇ ਵੀ ਇੰਨੇ ਰਸ਼ ਦੇ ਵਿੱਚ ਵੀ ਘੋੜਾ ਕਿੱਦਾਂ ਲੈ ਕੇ ਗਿਆ, ਕੋਈ ਇਹਨੂੰ ਡਰ ਨਹੀਂ।
ਹਾਂ ਜੀ ਹਾਂ। ਨਹੀਂ, ਰੂਟੀਨ 'ਚ ਉੱਥੇ ਵੀ ਸਵਾਰੀ ਕਰਦੀ ਹੈ ਜੀ, ਤਖਤ ਸਾਹਿਬ ਘੋੜਾ ਲੈ ਜਾਂਦੀ ਆ ਆਪੇ ਜੀ, ਤਲਵੰਡੀ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ।
ਅੱਛਾ, ਤੀਹ ਕਿਲੋਮੀਟਰ ਲੱਗ
ਨਹੀਂ ਜੀ, ਉੱਥੇ ਤਾਂ ਤਖਤ ਸਾਹਿਬ ਤਾਂ ਆਪਾਂ ਨੂੰ ਪੈਂਦਾ ਪੰਜ ਕੁ ਕਿਲੋਮੀਟਰ ਜੀ। ਹਾਂਜੀ, ਤੇ ਉੱਥੇ ਘੋੜਾ ਆਪੇ ਲੈ ਜਾਂਦੀ ਆ ਬਾਹਰ ਕੱਚੇ ਰਾਹ ਰੂਹ ਤੇ।
ਪੰਜ ਕਿਲੋਮੀਟਰ।
ਹਾਂਜੀ ਹਾਂਜੀ, ਲੈ ਜਾਂਦੀ ਆ ਘੋੜਾ ਆਪ ਹੀ।
ਹੂੰ ਹੂੰ
ਰੂਟੀਨ ਹੀ ਆ ਘੋੜਿਆਂ 'ਚ, ਮਤਲਬ ਵੀ ਘੋੜਿਆਂ ਨਾਲ ਇਹਦਾ ਬਹੁਤ ਪ੍ਰੇਮ ਆ, ਘੋੜਿਆਂ 'ਚ ਫਿਰਦੀ ਆ। ਇੱਥੇ ਵੀ ਕਿਤੇ ਲਿੱਦਰੋਲੀ ਚੱਕ ਕੇ ਲਿੱਦਰੋਲੀ ਜਾਂਦੀ ਸੀ ਉਹ ਪਰਲੇ ਪਾਸੇ, ਮੈਂ ਕਿਹਾ ਵੀ ਘੋੜਾ ਨਾ ਲੱਤ ਲੁੱਤ ਮਾਰੇ। ਨਹੀਂ, ਡਰਦੀ ਨਹੀਂ। ਕੁਝ ਜਾਨਵਰ ਵੀ ਸਮਝਦਾਰ ਹੁੰਦੇ ਆ ਜੀ, ਬਹੁਤ ਸਮਝਦਾਰ ਹੁੰਦੇ ਆ।
ਸਮਝਦਾਰ ਹੁੰਦੇ।
ਬੱਚੇ ਨੂੰ ਛੇਤੀ ਘੋੜਾ ਕੁਛ ਕਹਿੰਦਾ ਨਹੀਂ।
ਹੂੰ ਮੈਂ ਦੇਖ ਰਿਹਾ ਤੁਹਾਡਾ ਜਿਹੜਾ ਪਹਿਲੇ ਨੰਬਰ ਤੇ ਘੋੜਾ ਹੈ, ਇਹ ਇਹ ਕਿਹੜੀ ਬਰੀਡ ਦਾ ਵੈਸੇ ਇਹ?
ਹਾਂਜੀ, ਇਹ ਅਬਲਖ ਹੈ ਜੀ।
ਅੱਛਾ
ਹਾਂਜੀ, ਅਬਲਖ ਘੋੜਾ ਜੀ। ਤੇ ਇਹਦੀ ਮਾਂ ਨੁਕਰੀ, ਪਿਓ ਨੁਕਰਾ ਜੀ ਇਹਦਾ, ਮਹਾਰਾਜਾ ਘੋੜਾ ਸੀ ਅਠਾਹਠ ਇੰਚ, ਤੇ ਮਾਂ ਇਹਦੀ ਨੀਲੀ ਸੀ।
ਅੱਛਾ।
ਹਾਂਜੀ, ਇਹ ਅਬਲਖ ਘੋੜਾ ਜੀ। ਹਾਂਜੀ
ਹੂੰ ਇਹ ਮਤਲਬ ਤੁਸੀਂ ਦੋਨੋਂ ਜੇ ਨੁਕਰੇ ਦੀ ਤੇ ਮਾਰਵਾੜੀ ਦਾ ਇਹ ਸਮੇਂ ਮਿਕਸ ਕਰਾਇਆ ਹੋਇਆ
ਹਾਂਜੀ ਹਾਂਜੀ, ਸਮੇਲ ਹੀ ਹੈ ਜੀ ਇਹ। ਹਾਂਜੀ, ਇਹ ਸੋਹਣਾ ਲੱਗਦਾ ਤੇ ਨਸਲ ਇਹ ਤੁਰਨ ਤਰਨ ਨੂੰ ਬਹੁਤ ਚੰਗੀ ਹੁੰਦੀ ਹੈ ਜੀ।
ਤਾਂ ਹੀ ਐਡਾ ਸੋਹਣਾ ਲੱਗਦਾ ਵਾ। ਅੱਛਾ,
ਅਸੀਂ ਹਾਂਜੀ ਇਹ ਤੋਂ ਰੇਸਾਂ ਦਾ ਕੰਮ ਲੈਂਦੇ ਹਾਂ ਜੀ, ਸਪੱਟਾ ਦੌੜ ਦੇ ਵਿੱਚ ਇਹ ਘੋੜੇ ਤੋਂ ਬਹੁਤ ਕੰਮ ਲੈਂਦੇ ਹਾਂ ਤੇ ਕਈ ਰੇਸਾਂ ਦਾ ਜੇਤੂ ਵੀ ਹੈ ਜੀ ਘੋੜਾ ਇਹ। ਹਾਂਜੀ,
ਇਹ ਰੇਸਾਂ ਦਾ ਜੇਤੂ ਹੈ ਘੋੜਾ।
ਮਤਲਬ ਕਿਤੇ ਕੰਪੀਟੀਸ਼ਨ ਵਗੈਰਾ ਹੁੰਦੇ ਆ ਰੇਸਾਂ ਦੇ, ਉੱਥੇ ਭੇਜਦੇ ਆ ਜੀ ਇਸ ਘੋੜੇ ਨੂੰ।
ਹੂੰ ਤੁਸੀਂ ਭੇਜਦੇ ਘੋੜਸਵਾਰੀ ਆਪ ਕਰਦੇ ਹੋ ਕਿ ਕੋਈ ਘੋੜੇ ਨੂੰ?
ਹਾਂਜੀ, ਆਪ ਵੀ ਕਰ ਲਈਦੀ ਹੈ ਜੀ। ਸਿੰਘ ਹੈਗੇ ਆ, ਬੱਚੇ ਤਿਆਰ ਕਰੀਦੇ ਆ, ਜਿਵੇਂ ਇਹ ਗੁੜੀਆ ਹੁਣ ਇਹਨੂੰ ਭੇਜਿਆ ਕਰਾਂਗੇ ਜੀ।
ਵਾਹ ਜੀ।
ਹਾਂਜੀ, ਕਿਤੇ ਦੌੜਾਂ ਹੁੰਦੀਆਂ, ਕੰਪੀਟੀਸ਼ਨਾਂ, ਬੱਚੇ ਜਾਂਦੇ ਆ, ਆਪ ਵੀ ਕਰਦੇ ਆ ਤੇ ਬੱਚਿਆਂ ਨੂੰ ਭੇਜਦੇ ਆ।
ਤੁਸੀਂ ਕਦੇ ਦੇਖੀ ਕੋਈ ਵੀਡੀਓ ਘੋੜਿਆਂ ਦੀ ਰੇਸਾਂ ਦੀ, ਘੋੜਿਆਂ ਦੇ ਖੇਡਾਂ ਦੀਆਂ ਦੇਖੀਆਂ ਵੀਡੀਓਜ਼?
ਹਮ, ਦੇਖਿਆ ਨਹੀਂ।
ਕੀ ਕਰਨਾ ਚਾਹੁੰਦੇ ਹੋ?
ਹਾਂਜੀ।
ਕਰਨਾ ਚਾਹੁੰਦੇ ਹੋ? ਫਸਟ ਆਣਾ, ਫਸਟ ਆਣਾ ਕਿ ਉਹਦੇ 'ਚ ਫਸਟ ਆਣਾ ਚਾਹੁੰਦੇ ਹੋ, ਉਹਦੇ 'ਚ ਵੀ ਜੇਤੂ ਰਹਿਣਾ ਚਾਹੁੰਦੇ ਹੋ?
ਹਾਂਜੀ।
ਸੁਪਨਾ ਕੀ ਹੈ ਤੁਹਾਡਾ, ਅੱਜ ਦੱਸ ਦਿਓ। ਇਹ ਇਹ ਗੱਲ ਤਾਂ ਜਵਾਬ ਤਾਂ ਦੇ ਸਕਦੇ ਹੋ, ਸੁਪਨਾ ਕੀ ਹੈ ਤੁਹਾਡਾ?
ਘੋੜਿਆਂ ਦੀਆਂ ਗੇਮਸ 'ਚ ਪੈਣਾ।
ਘੋੜਿਆਂ ਦੀ ਗੇਮਸ 'ਚ ਪੈਣਾ। ਇੱਕੋ ਇੱਕ ਵੀ ਰਾਹ ਚੁਣਿਆ ਹੋਇਆ ਵੀ ਇਹਨਾਂ ਇਹਨਾਂ ਦੀਆਂ ਗੇਮਸ 'ਚ ਪੈਣਾ। ਕੋਈ ਕਹਿੰਦਾ ਡਾਕਟਰ ਬਣਨਾ, ਕੋਈ ਕਹਿੰਦਾ ਮੈਂ ਇੰਜੀਨੀਅਰ ਬਣਨਾ, ਤੁਸੀਂ ਕਹਿੰਦੇ ਵੀ ਇਹਨਾਂ ਦੀ ਗੇਮਸ ਦੇ ਵਿੱਚ ਹੀ ਜਾਣਾ।
ਹਾਂਜੀ।
ਵਾਹ, ਚਲੋ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਚੜ੍ਹਦੀ ਕਲਾ।
ਤਾਂ ਮੈਂ ਪਹਿਲਾਂ ਹੀ ਕਿਹਾ, ਜਿਹਨੂੰ ਇਹ ਨਸ਼ਾ ਲੱਗ ਜੇ ਉਹ ਮਾਪੇ ਵੀ ਜਿਹੜਾ ਉਹਨਾਂ ਦਾ ਡਰ ਖਤਮ ਹੋ ਜਾਂਦਾ, ਵੀ ਉਹਨਾਂ ਨੂੰ ਡਰ ਨਹੀਂ ਲੱਗਦਾ ਵੀ ਹਾਂ ਸਾਡਾ ਬੱਚਾ ਜਿਹੜਾ ਗਲਤ ਰਾਹ ਹੀ ਚਲਾ ਜਾਏਗਾ। ਤੇ ਆ ਧੀ ਜਿਹੜੀ ਹੈ ਹਜੇ ਤੀਜੀ ਕਲਾਸ ਦੇ ਵਿੱਚ ਹੈ, ਪਰ ਘੋੜਸਵਾਰੀ ਦੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਜਿਹੜੀਆਂ ਨੇ ਕੀਤੀਆਂ ਨੇ ਵੀ ਕਿਸ ਹਿਸਾਬ ਨਾਲ ਜਿੱਥੇ ਲੱਖਾਂ ਦਾ ਇਕੱਠ ਹੋਵੇ ਉਸ ਮੇਲੇ ਦੇ ਵਿੱਚ ਵੀ ਘੋੜਸਵਾਰੀ ਕਰ ਰਹੀ ਹੈ। ਤੇ ਹਾਂ, ਜਿਵੇਂ ਗੁਰੂ ਸਾਹਿਬ ਨੇ ਜਾਨ ਭਾਈ ਕਿਹਾ ਇਹਨਾਂ ਨੂੰ, ਤੇ ਜਾਨ ਭਾਈ ਤੇ ਇੰਨਾ ਵਿਸ਼ਵਾਸ ਹੈ ਵੀ ਇਹ ਮੈਨੂੰ ਕਿਤੇ ਗਿਰਨ ਨਹੀਂ ਦਊਗਾ, ਮੈਨੂੰ ਡੇਗੂਗਾ ਨਹੀਂ, ਕਿਸੇ ਪ੍ਰਕਾਰ ਨਾਲ ਕੋਈ ਡਰ ਨਹੀਂ ਆ, ਕਿਉਂਕਿ ਹਾਂ ਇੱਕ ਪ੍ਰੈਕਟਿਸ ਵੀ ਹੋ ਗਈ ਆ। ਤਾਂ ਇਹ ਸ਼ੌਂਕ ਜਿਹੜਾ ਹੈ ਸਿਰਫ ਇਹ ਇਹ ਨਾ ਸੋਚਿਆ ਕਰੋ ਵੀ ਇਹ ਫੁਕਰਿਆਂ ਦਾ ਸ਼ੌਂਕ ਹੀ ਹੈ, ਇਹ ਸਿਰਫ ਫੁਕਰੇ ਹੀ ਜਿਹੜੇ ਨੇ ਉਹੀ ਘੋੜੇ ਪਾਲ ਸਕਦੇ ਆ। ਘੋੜਾ ਪਾਲਣ ਦੇ ਵਾਸਤੇ ਪੈਸੇ ਦੀ ਨਹੀਂ ਲੋੜ ਹੁੰਦੀ, ਘੋੜਾ ਪਾਲਣ ਦੇ ਵਾਸਤੇ ਤੁਹਾਡੇ ਅੰਦਰ ਸੇਵਾ ਭਾਵ ਹੋਣਾ ਚਾਹੀਦਾ। ਜੇ ਤੁਸੀਂ ਸੇਵਾ ਕਰ ਸਕਦੇ ਹੋ ਤਾਂ ਤੁਸੀਂ ਇਹਨਾਂ ਘੋੜਿਆਂ ਨੂੰ ਜਿਹੜਾ ਹੈ ਉਹ ਪਾਲ ਸਕਦੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਸਿੰਘ ਸਾਹਿਬ, ਤੁਸੀਂ ਕਹਿ ਰਹੇ ਸੀਗੇ ਵੀ ਪੰਜਾਬ ਨਸਲ ਦਾ ਘੋੜਾ ਹੈ, ਤੇ ਇਸ ਦੇ ਬਾਰੇ ਜਾਣਕਾਰੀ ਦਿਓਗੇ?
ਹਾਂਜੀ, ਇਹ ਪੰਜਾਬ ਨਸਲ ਦਾ ਘੋੜਾ ਜੀ, ਕਰਾਮਾਤੀ ਬਲੱਡ ਲਾਈਨ ਹੋਈ ਆ, ਜੋ ਬੁੱਢਾ ਦਲ ਦੀ ਬਲੱਡ ਲਾਈਨ ਹੈ। ਜੋ ਬੁੱਢਾ ਦਲ ਉਹ ਸੰਪਰਦਾ ਜਿਹੜੀ ਸ਼੍ਰੋਮਣੀ ਸੰਪਰਦਾ ਜਿਹੜੀ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਨੰਦੇੜ ਦੀ ਧਰਤੀ ਤੋਂ ਆਪ ਰਜਿਸਟਰ ਕਰਕੇ ਬਾਬਾ ਵਿਨੋਦ ਸਿੰਘ ਜੀ ਜਿਹਦੇ ਪਹਿਲੇ ਜਥੇਦਾਰ ਲਾਏ, ਉਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਜਥੇਬੰਦੀ ਆ ਚੱਲਦੀ ਆਈ, ਉਸੇ ਜਥੇਬੰਦੀ ਦੇ ਵਿੱਚ ਇਹ ਘੋੜੇ ਜਿਹੜੇ ਜੰਗਾਂ ਯੁੱਧਾਂ ਦੇ ਵਿੱਚ ਸਿੰਘਾਂ ਦੇ ਜਿਹੜੇ ਨਾਲ ਰਹੇ ਆ, ਉਸ ਉਸ ਦਲ ਦੇ ਵਿੱਚ ਕਰਾਮਾਤੀ ਘੋੜਾ ਹੋਇਆ ਜੀ। ਉਸ ਕਰਾਮਾਤੀ ਦਾ ਬੱਚਾ ਸੀਗਾ ਕਰਾਮਾਤੀ ਟੂ, ਉਸ ਕਰਾਮਾਤੀ ਟੂ ਦਾ ਬੱਚਾ ਜੀ ਫਰਜੰਦ ਘੋੜਾ। ਇਹ ਹੁਣ ਸਾਢੇ ਤਿੰਨ ਸਾਲ ਦਾ ਘੋੜਾ ਹੋ ਚੁੱਕਿਆ ਜੀ। ਸਟੱਡ ਸਰਵਿਸ ਲਈ ਆਪਾਂ ਓਪਨ ਕਰ ਦਿੱਤਾ। ਤੇ ਇਹ ਜੰਗੀ ਲਾਈਨ ਆ ਜੀ, ਬੜੀ ਦਲੇਰ ਤੇ ਜੰਗੀ ਲਾਈਨ ਆ, ਪੁਰਾਤਨ ਲਾਈਨ ਆ ਸਿੰਘਾਂ ਵਾਲੀ। ਤੇ ਵੱਧ ਤੋਂ ਵੱਧ ਪੰਜਾਬ ਦੇ ਸਿੰਘਾਂ ਨੂੰ ਜ਼ਰੂਰ ਇਸ ਲਾਈਨ ਦਾ ਜਿਹੜਾ ਹੈਗਾ ਫਾਇਦਾ ਲੈਣਾ ਚਾਹੀਦਾ, ਕਿਉਂਕਿ ਇਹ ਬਹੁਤ ਰੇਅਰ ਜਿਹੜੀ ਬਲੱਡ ਲਾਈਨ ਹੈ ਇਹ ਰਹਿ ਚੁੱਕੀ ਹੈ। ਹਾਂਜੀ ਹਾਂਜੀ, ਇਹ ਜ਼ਰੂਰੀ ਹੈ।
ਇੱਕ ਇਹ ਵੀ ਗੱਲ ਆ ਵੀ ਆਪਣੀ ਲਾਈਨ ਵੱਲ ਧਿਆਨ ਵੀ ਦੇਣਾ ਚਾਹੀਦਾ।
ਹਾਂਜੀ, ਆਪਣੇ ਦੇਖੋ ਜੀ, ਆਪਣੀ ਜੱਦ ਪੁਸ਼ਤ ਹੈ ਜੀ, ਤੇ ਜ਼ਰੂਰੀ ਆ ਆਪਣੀ ਲਾਈਨ ਵੱਲ ਧਿਆਨ ਦੇਣਾ ਚਾਹੀਦਾ ਹੀ ਚਾਹੀਦਾ। ਤੇ ਬਾਕੀ ਇਹ ਘੋੜਿਆਂ ਦੇ ਵਿੱਚ ਅੱਜ ਵੀ ਉਹੀ ਦਲੇਰੀ, ਉਹੀ ਜਜ਼ਬਾ, ਉਹੀ ਉੱਦਾਂ ਹੀ ਆਪਣੇ ਸਵਾਰਾਂ ਨੂੰ ਰੱਖਿਆ ਕਰਨੀ ਤੇ ਤੋਰਾ ਇਹਨਾਂ ਦੇ ਖਾਨਦਾਨ 'ਚ ਹੀ ਹੈ। ਬਹੁਤ ਚੜ੍ਹਦੀ ਕਲਾ ਦੇ ਘੋੜੇ ਆ। ਹਾਂਜੀ ਹਾਂਜੀ
ਇੱਕ ਇਹ ਵੀ ਗੱਲ ਆ ਵੀ ਸੁਣਨ ਦੇ ਵਿੱਚ ਇਹ ਵੀ ਆਉਂਦਾ ਵੀ ਜਿਹੜੀਆਂ ਪੰਜਾਬ ਲਾਈਨ ਘੋੜੇ ਨੇ, ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦਾ ਸੁਧਾਰ ਕਰਨ ਦੇ ਵਿੱਚ ਵੀ ਕਾਫੀ ਵੱਡਾ ਯੋਗਦਾਨ ਆ ਉਹਨਾਂ ਦਾ।
ਹਾਂਜੀ, ਸਾਡੇ ਸਾਡੇ ਰਾਜ ਦੇ ਬੜੇ ਵੱਡੇ ਬਾਦਸ਼ਾਹ ਰਹੇ ਆ ਮਹਾਰਾਜਾ ਰਣਜੀਤ ਸਿੰਘ ਜੀ। ਉਹਨਾਂ ਨੇ ਤਾਂ ਘੋੜਿਆਂ ਦੇ ਲਈ ਤਾਂ ਮਤਲਬ ਵੀ ਬਹੁਤ ਜ਼ਿਆਦਾ ਘਾਲਣਾ ਘਾਲੀ ਆ। ਘੋੜਿਆਂ ਦੇ ਸੁਧਾਰ ਦੇ ਲਈ, ਘੋੜਿਆਂ ਦੇ ਖਾਨਦਾਨ ਸੁਧਾਰਨ ਦੇ ਲਈ, ਨੁਕਰਿਆਂ ਦੇ ਖਾਨਦਾਨ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਵੱਡਾ ਕੰਮ ਕੀਤਾ। ਤੇ ਸਾਡੇ ਐਡੇ ਜੰਗੀ ਰਾਜੇ, ਸਾਨੂੰ ਮਾਣ ਹੈ ਜੀ, ਅਸੀਂ ਉਸ ਪੰਜਾਬ ਦੇ ਜਾਏ ਹਾਂ ਜਿਹੜੇ ਖਾਲਸਾ ਰਾਜ 'ਚ ਸਾਡਾ ਇਹੋ ਜਿਹਾ ਰਾਜਾ ਹੋਇਆ ਜਿੱਥੇ ਚਾਲੀ ਸਾਲ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ, ਕਿਸੇ ਨੂੰ ਕਾਲੇ ਪਾਣੀ ਦੀ ਸਜ਼ਾ ਨਹੀਂ ਹੋਈ, ਤੇ ਹਰ ਇੱਕ ਜਿਹਦੇ ਜਿਹੜੇ ਹਰ ਵਰਗ ਉਸ ਰਾਜ ਦੇ ਵਿੱਚ ਖੁਸ਼ ਸੀ। ਅਸੀਂ ਉਸ ਰਾਜ ਦੇ ਉਸ ਖਿੱਤੇ ਦੇ ਪੈਦਾ ਹੋਣ ਵਾਲੇ, ਉਸ ਧਰਤੀ ਦੇ ਪੈਦਾ ਹੋਣ ਵਾਲੇ ਹਾਂ ਜੀ। ਹਾਂਜੀ,
ਧੰਨਵਾਦ ਜੀ ਸਿੰਘ ਸਾਹਿਬ ਤੁਹਾਡਾ ਬਹੁਤ ਬਹੁਤ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।